ਕਿ ਬੜੇ ਕ੍ਰੀਏਟਿਵ ਨੇ, ਇਮੇਜਿਨ ਬੜਾ ਵਧੀਆ ਕਰ ਲੈਂਦੇ ਨੇ, ਹਨਾ? ਜੇ ਆਪਾਂ ਕਹਿੰਦੇ ਪਲੈਨਿੰਗ ਵੀ ਕਰ ਲੈਂਦੇ ਤੇ ਇਮੇਜਿਨ ਵਧੀਆ ਕਰ ਲੈਂਦੇ ਨੇ, ਤੇ ਕੋਈ ਮਨੀ ਮੁਨੀ ਵੱਲ ਇੰਨਾ ਕੋਈ ਇਹਨਾਂ ਨੂੰ ਲਾਲਚ ਨਹੀਂ ਹੁੰਦਾ।
ਵੀ ਜੇ ਕੋਈ ਇਹਨਾਂ ਦੇ ਅੱਗੇ ਕੋਈ ਦੁਖੀ ਬੰਦਾ ਹੈ ਤਾਂ ਇਹਨਾਂ ਨੂੰ ਇਹ ਨਾ ਬੜੇ ਡੁੱਲ ਜਾਂਦੇ ਨੇ ਉਹਦੇ ਤੇ, ਉਹਨੂੰ ਬੜੇ ਚੰਗੇ ਤਰੀਕੇ ਨਾਲ ਸਮਝ ਲੈਂਦੇ ਨੇ, ਉਹਦੇ ਦੁੱਖ ਨਾਲ ਰਿਲੇਟ ਕਰ ਲੈਂਦੇ ਨੇ।
ਹੁੰਦਾ ਕਿ ਇਹਨਾਂ ਦਾ ਨਾ ਭਰੋਸਾ ਬਹੁਤ ਆ, ਮਤਲਬ ਬੰਦਾ ਬੜੀ ਛੇਤੀ ਭਰੋਸਾ ਕਰ ਲੈਂਦਾ ਕਿ ਮੈਨੂੰ ਸਾਰੇ ਦੁੱਖ ਸੁੱਖ ਦੱਸਦਾ। ਤੇ ਇਹ ਬਹੁਤ ਅੱਛੇ ਲਿਸਨਰ ਨੇ ਤੇ ਇਹ ਬਹੁਤ ਸੀਕ੍ਰੇਟਸ ਵੀ ਰੱਖਦੇ ਨੇ, ਮਤਲਬ ਜ਼ਿਆਦਾ ਉਸ ਨੂੰ ਸੁਣ ਕੇ ਜ਼ਿਆਦਾ ਗੌਸਿਪ ਨਹੀਂ ਕਰਦੇ, ਬਾਹਰ ਜਾ ਕੇ ਹੋਰ ਲੋਕਾਂ ਨੂੰ ਫੈਲਾਉਂਦੇ ਵੀ ਨਹੀਂ ਹੈਗੇ। ਤਾਂ ਇਹ ਜਿਹੜਾ ਫੀਚਰ ਆ ਨਾ, ਮਤਲਬ ਇਹਨਾਂ ਨੂੰ ਬੜਾ ਯੂਨੀਕ ਬਣਾਉਂਦਾ।
ਹੂੰ ਹੂੰ ਹਾਂਜੀ ਜੀ, welcome back, welcome back Shami ਦੀਦੀ ਤੇ ਮੋਹਨਜੀਤ। ਅੱਜ ਆਪਾਂ ਫੇਰ ਇੱਕ ਨਵੀਂ ਪਰਸਨੈਲਿਟੀ ਟਾਈਪ ਲੈ ਕੇ ਆਏ ਹਾਂ ਤੇ ਅੱਜ ਆਪਣੀ ਪਰਸਨੈਲਿਟੀ ਟਾਈਪ ਹੈਗੀ ਹੈ INFJ। ਤੇ ਇਹ ਜਿਹੜੀ ਪਰਸਨੈਲਿਟੀ ਟਾਈਪ ਹੈ ਨਾ, ਇਹਨੂੰ ਰੇਅਰੈਸਟ ਆਫ ਰੇਅਰ ਕਹਿੰਦੇ ਨੇ ਕਿ ਇਹ ਬਹੁਤ ਘੱਟ ਲੋਕਾਂ 'ਚ ਹੁੰਦੀ ਹੈ। ਤੇ ਜਿਹੜੇ ਇਹਨਾਂ ਨੇ ਸਰਵੇ ਸੁਰਵੇ ਕੀਤੇ ਨੇ, ਉਹਦੇ ਅਕੋਰਡਿੰਗ ਇਹ ਸਿਰਫ 1.5% ਲੋਕਾਂ ਦੇ ਵਿੱਚ ਪਾਈ ਗਈ ਹੈ ਇਹ ਪਰਸਨੈਲਿਟੀ ਟਾਈਪ, ਤੇ ਕਾਫੀ ਘੱਟ ਲੋਕਾਂ ਦੀ ਹੁੰਦੀ ਹੈ।
ਓਕੇ।
ਇਹਨੂੰ ਨਾ ਕਹਿੰਦੇ ਨੇ ਲਵਰ ਆਫ ਮੈਨਕਾਈਂਡ। ਇਹਦੇ ਜਿਹੜਾ ਮੇਨ ਟੈਗ ਲਾਈਨ ਦਿੱਤੀ ਹੋਈ ਹੈ, ਉਹਨੂੰ ਕਹਿੰਦੇ ਨੇ ਲਵਰ ਆਫ ਮੈਨਕਾਈਂਡ, ਜਿਹੜੇ ਕਿ ਦੁਨੀਆ ਨੂੰ ਪਿਆਰ ਕਰਨ ਵਾਲੇ ਲੋਕ ਹੁੰਦੇ ਨੇ, ਹਿਊਮੈਨਿਟੀ ਨੂੰ ਪਿਆਰ ਕਰਨ ਵਾਲੇ ਲੋਕ ਹੁੰਦੇ ਨੇ, ਇਨਸਾਨੀਅਤ ਦੇ ਰਕਸ਼ਕ ਤੁਸੀਂ ਕਹਿ ਲਓ ਭਾਵਾਂ ਦੀ, ਹੈ ਨਾ, ਉਸ ਟਾਈਪ ਦੇ ਲੋਕ ਹੁੰਦੇ ਨੇ ਇਹ। ਤੇ INFJ ਇਹ ਤੋਂ ਆਪਣੇ ਜਿਹੜੇ ਹੁਣ ਤੱਕ ਤਾਂ ਆਪਾਂ ਸਾਰੇ ਟ੍ਰੇਨ ਹੋ ਗਏ ਹੋਵਾਂਗੇ, ਇਹ ਜਿਹੜੇ ਚਾਰ ਅੱਖਰ ਹੁੰਦੇ ਨੇ ਉਹਨਾਂ ਨੂੰ ਸੁਣ ਕੇ ਇਹ ਦੇਖਣ 'ਚ ਤੇ ਸਮਝਣ 'ਚ ਕਿ ਇਹ ਕਿਸ ਟਾਈਪ ਦੀ ਪਰਸਨੈਲਿਟੀ ਹੁੰਦੇ ਨੇ, ਢਾਂਚਾ ਇਹਨਾਂ ਦਾ ਕਿਸ ਤਰੀਕੇ ਦਾ ਹੁੰਦਾ ਹੈ ਤੇ ਕੋਗਨੀਟਿਵ ਫੰਕਸ਼ਨ ਫਿਰ ਆਪਾਂ ਡਿਟੇਲ 'ਚ ਥੋੜ੍ਹੇ ਡਿਸਕਸ ਕਰਾਂਗੇ ਇਹਨਾਂ ਦੇ। ਤੇ INFJ ਦਾ ਪਹਿਲਾ ਅੱਖਰ ਹੈਗਾ I, ਮਤਲਬ ਕਿ ਇੰਟਰੋਵਰਟ ਨੇ।
ਹਮ
ਇੰਟਰੋਵਰਟ ਦਾ ਮਤਲਬ ਇਹ ਹੋਇਆ ਕਿ ਇਹ ਐਨਰਜੀ ਜਿਹੜੀ ਨੇ ਇਹ ਅੰਦਰੋਂ ਲੈਂਦੇ ਨੇ, ਬਾਹਰੋਂ ਨਹੀਂ ਐਨਰਜੀ ਲੈਂਦੇ ਹੈਗੇ, ਹੈ ਨਾ, ਅੰਦਰੋਂ ਐਨਰਜੀ ਲੈ ਕੇ ਇਹ ਜ਼ਿਆਦਾ ਖੁਸ਼ ਨੇ।
ਹਮ
ਦੂਜਾ ਅੱਖਰ ਇਹਨਾਂ ਦਾ ਹੈਗਾ ਐਨ, ਇੰਟਿਊਟਿਵ, ਤੇ ਇਹ ਦਿਮਾਗ ਦੇ ਵਿੱਚ ਚੀਜ਼ਾਂ ਨੂੰ ਜੋੜ ਲੈਂਦੇ ਨੇ, ਸੋਚ ਸਮਝ ਲੈਂਦੇ ਨੇ। ਇਹਨਾਂ ਨੂੰ ਆਈਡੀਆ ਪਸੰਦ ਹੁੰਦੇ ਨੇ, ਗੱਲਾਂ, ਵੱਡੀਆਂ ਵੱਡੀਆਂ ਗੱਲਾਂ ਕਰਨੀਆਂ, ਆਈਡੀਆਜ਼ ਡਿਸਕਸ ਕਰਨੇ, ਕਨਸੈਪਟ ਡਿਸਕਸ ਕਰਨੇ, ਉਹ ਉਸ ਤਰੀਕੇ ਦੀਆਂ ਚੀਜ਼ਾਂ ਇਹਨਾਂ ਨੂੰ ਜ਼ਿਆਦਾ ਪਸੰਦ ਹੁੰਦੀਆਂ ਨੇ।
ਹਮ
ਬਲਕਿ ਜਿਹੜੀ ਸੈਂਸਿਸ ਦੇ ਅਗੇਂਸਟ, ਮਤਲਬ ਜਿਹੜੀ ਹੱਥ 'ਚ ਫੜ ਸਕਦੇ ਹੋ ਜਾਂ ਕੰਨਾਂ 'ਚੋਂ ਸੁਣ ਸਕਦੇ ਹੋ, ਅੱਖਾਂ 'ਚੋਂ ਦੇਖ ਸਕਦੇ ਹੋ, ਉਹ ਚੀਜ਼ਾਂ ਤੋਂ ਥੋੜ੍ਹੇ ਦੂਰ ਹੁੰਦੇ ਨੇ ਇਹ।
ਓਕੇ।
ਇਹ ਦਿਮਾਗੀ ਚੀਜ਼ਾਂ ਦੇ ਨਾਲ, ਕਨਸੈਪਟ ਤੇ ਆਈਡੀਆਜ਼ ਦੇ ਨਾਲ ਜ਼ਿਆਦਾ ਜੁੜੇ ਹੁੰਦੇ ਨੇ।
ਮਤਲਬ ਕਿ ਇਹ ਮੈਂ ਕਹੂੰਗੀ ਕਿ ਬਹੁਤ ਸਮਝਦਾਰ ਲੋਕ ਹੁੰਦੇ ਨੇ, ਰਾਈਟ?
ਤੇ
ਤੇ ਆਪਣਾ ਕੰਮ ਜਿਹੜੇ ਚ ਲੱਗੇ ਨੇ ਉਹਨੂੰ ਬੜੀ ਪਰਫੈਕਸ਼ਨਿਸਟ ਕਹਿ ਲਓ ਕਿ ਬੜੇ ਵਧੀਆ ਤਰੀਕੇ ਨਾਲ ਉਹਨੂੰ ਖਤਮ ਕਰਨਾ ਚਾਹੁੰਦੇ ਨੇ, ਉਹਨੂੰ ਪ੍ਰੋਪਰ, ਹਨਾ?
ਹੂੰ
ਤੇ ਮੈਂ ਇਹ ਮਤਲਬ ਹਜੇ ਸਮਝੀ ਆ ਵੀ ਇਦਾਂ ਹੁੰਦੇ ਨੇ, ਰਾਈਟ?
ਹੂੰ ਹਾਂ, ਇਹਨਾਂ 'ਚ ਨਾ ਤੀਜਾ ਜਿਹੜਾ ਅੱਖਰ ਇਹਨਾਂ ਦਾ F ਹੈਗਾ, ਫੀਲਿੰਗ, ਤੇ ਇਹ ਫੀਲਿੰਗ ਵਾਲੇ ਲੋਕ ਹੁੰਦੇ ਨੇ। ਇਹਨੇ ਡਿਸੀਜਨ ਜੋ ਲੈਂਦੇ ਨੇ ਆਪਣੀ ਲਾਈਫ ਦੇ, ਇਹ ਜ਼ਿਆਦਾਤਰ ਫੀਲਿੰਗ ਬੇਸਡ ਹੁੰਦੇ ਨੇ। ਇਹਨਾਂ ਨੂੰ ਕਿਵੇਂ ਫੀਲ ਹੁੰਦਾ ਹੈ, ਚੰਗਾ ਲੱਗਦਾ ਉਹ ਕੰਮ ਕਰਦੇ ਹੋਏ ਜਾਂ ਇਹਨਾਂ ਨੂੰ ਮਾੜਾ ਲੱਗਦਾ ਹੈ, ਉਹਦੇ ਅਕੋਰਡਿੰਗ ਇਹਨਾਂ ਦਾ ਦਿਮਾਗ ਜਿਹੜਾ ਡਿਸਾਈਡ ਕਰਦਾ ਕਿ ਮੈਂ ਕੀ ਕੰਮ ਕਰਨਾ ਹੈ, ਮੈਂ ਐਕਸ਼ਨ ਕੀ ਲੈਣਾ ਹੈ, ਹਨਾ।
ਓਕੇ।
ਤੇ ਚੌਥੀ ਚੀਜ਼ ਹੁੰਦੇ ਨੇ ਜਜਮੈਂਟਲ। ਇਹਨਾਂ ਨੂੰ ਢਾਂਚਾ ਪਸੰਦ ਹੈ ਕੋਈ ਵੀ ਕੰਮ ਕਰਨ ਦਾ, ਮਤਲਬ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਜੋ ਕੰਮ ਕਰ ਰਿਹਾ ਉਹ ਕਿੰਨੇ ਟਾਈਮ 'ਚ ਕੰਪਲੀਟ ਹੋਊਗਾ, ਉਹਦਾ ਰਿਜ਼ਲਟ ਕੀ ਆਊਗਾ। ਇੱਕ ਫਿਕਸਡ ਜਿਹਾ ਫਰੇਮਵਰਕ ਪਸੰਦ ਹੈ ਇਹਨਾਂ ਨੂੰ।
ਵੀ ਪਲਾਨ ਕਰਦੇ ਨੇ ਤੇ ਫਿਰ ਉਹਨੂੰ ਪੂਰਾ ਕਰਦੇ ਨੇ।
ਹਾਂ, ਪਲਾਨ ਹੋਣਾ ਚਾਹੀਦਾ, ਮਤਲਬ ਉਹਨਾਂ ਨੂੰ ਦਿਖਣਾ ਚਾਹੀਦਾ ਹੈ ਕਿ ਜੋ ਮੈਂ ਡਿਸਾਈਡ ਕਰ ਰਿਹਾ, ਈਵਨ ਜੇ ਮੈਂ ਅਗਲੇ ਸਾਲ ਆਹ ਪ੍ਰੋਜੈਕਟ ਕਰਨਾ ਹੈ ਤਾਂ ਉਹ ਪ੍ਰੋਜੈਕਟ ਮੈਂ ਕਿਵੇਂ ਕਰੂੰਗਾ, ਮੈਂ ਕਿਹੜੇ ਲੋਕਾਂ ਨਾਲ ਮਿਲੂੰ ਪ੍ਰੋਜੈਕਟ 'ਚ ਜਾ ਕੇ, ਉਹਦਾ ਮੈਂ ਰਿਜ਼ਲਟ ਕੀ ਰਹਿਣਾ ਚਾਹੀਦਾ ਹੈ, ਉਹਦਾ ਗੋਲ ਕੀ ਹੋਣਾ ਚਾਹੀਦਾ ਹੈ। ਤਾਂ ਉਹਨਾਂ ਨੂੰ ਨਾ ਫਿਕਸਡ ਜਿਹੀ ਰਾਹ ਪਸੰਦ ਹੈ ਵੀ ਮੈਂ ਕਿੱਧਰ ਨੂੰ ਜਾ ਰਿਹਾ, ਮੈਨੂੰ ਦਿਖਣਾ ਚਾਹੀਦਾ ਹੈ। ਉਹ ਜਜਮੈਂਟਲ ਟਾਈਪ ਉਸ ਤਰੀਕੇ ਦੇ ਲੋਕ ਹੁੰਦੇ ਨੇ, ਹਨਾ। ਤੇ ਇਹ ਹੋ ਗਏ ਇਹਨਾਂ ਦੇ ਚਾਰ ਜਿਹੜਾ ਬੇਸਿਕ ਢਾਂਚਾ ਹੋਇਆ INFJ। ਤੇ ਅੱਗੇ ਆਪਾਂ ਜਿਹੜੇ ਕੋਗਨੇਟਿਵ ਫੰਕਸ਼ਨਸ ਦੀ ਗੱਲ ਕਰਦੇ ਆਏ ਆ, ਤੇ ਉਹ ਜੇ ਕਿਸੇ ਨੇ ਡਿਟੇਲ 'ਚ ਸਮਝਣੇ ਨੇ ਕੋਗਨੇਟਿਵ ਫੰਕਸ਼ਨ ਤਾਂ ਸਾਡੀ ਪਾਰਟ 5 ਵਾਲੀ ਵੀਡੀਓ ਦੇਖ ਲੈਣ। ਉਹਦੇ ਵਿੱਚ ਅਸੀਂ ਕੋਗਨੇਟਿਵ ਫੰਕਸ਼ਨਸ ਨੂੰ ਥੋੜਾ ਡਿਟੇਲ 'ਚ ਐਕਸਪਲੇਨ ਕੀਤਾ ਹੈ। ਤੇ ਮੋਹਨ ਜੀ, ਤੁਸੀਂ ਐਕਸਪਲੇਨ ਕਰਦੇ ਹੁੰਦੇ ਹੋ ਇੱਕ ਲਾਈਨ ਦੇ ਵਿੱਚ ਸਮਝਾਉਣ ਵਾਸਤੇ ਕਿ ਕੋਗਨੇਟਿਵ ਫੰਕਸ਼ਨ ਹੁੰਦੇ ਕੀ ਨੇ। ਜੇ ਇੱਥੇ ਵੀ ਸਮਝਾ ਦੋ ਤਾਂ ਥੋੜਾ ਆਪਣੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਨੂੰ ਠੀਕ ਤਰੀਕੇ ਨਾਲ ਸਮਝ ਆ ਜਾਏਗਾ।
ਹਾਂ, ਮਤਲਬ ਇਹ ਸਿੰਪਲ ਰੱਖੋ, ਕੋਗਨੀਟਿਵ ਫੰਕਸ਼ਨ ਉਹ ਫੰਕਸ਼ਨ ਹੁੰਦੇ ਨੇ ਕਿ ਜਿਹੜੇ ਇਹਨਾਂ ਦੀ ਦੋ ਸਟਰੈਂਥ ਤੇ ਦੋ ਵੀਕਨੈਸਿਸ। ਮਤਲਬ ਇੱਕ ਤਾਂ ਮੇਨ ਡਰਾਈਵਿੰਗ ਸਟਰੈਂਥ, ਜਿਹੜਾ ਇਹਨਾਂ ਨੂੰ ਮੇਨ ਡਰਾਈਵਿੰਗ ਆ, ਤੇ ਦੂਸਰੀ ਹੁੰਦੀ ਆ ਕਿ ਉਹਦੇ ਨਾਲ ਸਬਆਰਡੀਨੇਟ ਸਟਰੈਂਥ, ਮਤਲਬ ਜਿਹੜੀ ਦੂਸਰੇ ਨੰਬਰ ਦੀ ਸਟਰੈਂਥ ਆ ਨਾਲ।
ਹੂੰ ਹੂੰ
ਤੇ ਫਿਰ ਦੋ ਕਮਜ਼ੋਰੀਆਂ ਹੁੰਦੇ ਨੇ, ਇੱਕ ਥੋੜੀ ਘੱਟ ਕਮਜ਼ੋਰੀ, ਇੱਕ ਬਹੁਤ ਜ਼ਿਆਦਾ ਥੋੜੀ ਜ਼ਿਆਦਾ ਕਮਜ਼ੋਰੀ ਹੁੰਦੀ ਆ। ਤਾਂ ਇਹ ਚਾਰ ਚੀਜ਼ਾਂ ਮਤਲਬ ਆਪਾਂ ਇਹ INFJ ਦੀਆਂ ਦੱਸਾਂਗੇ। ਤੇ ਇੱਕ ਗੱਲ ਇਹਦੇ ਚ ਮੈਂ ਹੋਰ ਜੋੜੂੰਗਾ, ਜਿਹੜੇ INFJ ਹੁੰਦੇ ਨੇ ਤਾਂ ਇਹ ਬੜੇ ਯੂਨੀਕ ਇਸ ਵਾਸਤੇ ਵੀ ਨੇ ਕਿਉਂਕਿ ਇਹਨਾਂ ਦਾ ਜਿਹੜਾ N ਤੇ J ਆ, ਇਹ ਤਾਂ ਬੜਾ ਹੈਗਾ ਕਿ ਬੜਾ ਸੋਚ ਸਮਝਣ ਵਾਲਾ, J ਵੀ ਬੜਾ ਸਟਰਕਚਰਡ ਆ, ਪਰ ਵਿੱਚ ਨਾ ਫੀਲਿੰਗ ਆ ਗਈ ਵਿਚਾਲੇ, ਜੇ ਐਕਸ਼ਨ ਫੀਲਿੰਗ ਵਾਲੇ ਆ ਗਏ ਤਾਂ ਇਹ ਇੱਕ ਤਰੀਕੇ ਦੇ ਨਾ ਕਾਰਪੋਰੇਟ ਸਾਧੂ ਜੇ ਨੇ।
ਹੂੰ
<laughs>
ਮਤਲਬ
ਹੂੰ
ਆਹ ਬੜਾ ਵਧੀਆ ਵਰਡ ਯੂਜ਼ ਕੀਤਾ ਤੂੰ।
ਇਹ ਊਂ ਤਾਂ ਦੀਨ ਦੁਨੀਆ 'ਚ ਤਾਂ ਲੱਗਣਗੇ, ਹਾਂ, ਮਤਲਬ ਦੀਨ ਦੁਨੀਆ 'ਚ ਤਾਂ ਤੁਹਾਨੂੰ ਲੱਗਣਗੇ ਕਿ ਬੜੇ ਕੰਮ ਦੇ, ਬੜੇ ਸਿੱਧੇ, ਬੜੇ ਸਟ੍ਰਿਕਟ, ਬੜਾ ਪੜ੍ਹਨ ਲਿਖਣ ਵਾਲੇ ਹਨਾ, ਜਿਵੇਂ ਐਨ ਆਏ, ਪਰ ਅੰਦਰ ਫੀਲਿੰਗ ਕਿਤੇ ਨਾ ਕਿਤੇ ਸਾਧੂਆਂ ਵਾਲੀ ਹੈ ਇਹਨਾਂ ਦੇ ਅੰਦਰ।
ਹੂੰ ਹੂੰ
ਤਾਂ ਇਹ ਉੱਥੇ ਇਹਦੇ ਨਾਲ ਇਮੋਸ਼ਨ ਜੁੜ ਜਾਂਦਾ, ਮਤਲਬ ਬੰਦਾ ਤੁਹਾਨੂੰ ਸਟ੍ਰਿਕਟਨੈਸ ਜਿਹਾ ਲੱਗ ਰਿਹਾ ਪਰ ਇਮੋਸ਼ਨਲ ਅੰਦਰੋਂ ਕਿਤੇ ਨਾ ਕਿਤੇ।
ਹੂੰ
ਤਾਂ ਉਹਦੇ ਡਿਸੀਜਨ ਜਦੋਂ ਲਊਗਾ ਉਦੋਂ ਆਪਾਂ ਨੂੰ ਲੱਗੂਗਾ ਕਿ ਨਹੀਂ ਇਹ ਬੜਾ ਕੜਕ ਬੰਦਾ ਹੋਊਗਾ ਹਨਾ, ਪਰ ਉਹਦੇ ਡਿਸੀਜਨ ਬੜੇ ਸੌਫਟ, ਤੁਹਾਡੇ ਦੇਖ ਕੇ ਉਸ ਹਿਸਾਬ ਨਾਲ ਇਮੋਸ਼ਨਲ ਹੋਣਗੇ।
ਹਾਂ ਹਾਂ
ਬਹੁਤ ਸੋਹਣੇ ਲਿਸਨਰ ਹੁੰਦੇ ਨੇ, ਸੁਣਦੇ ਬਹੁਤ ਨੇ, ਕਾਉਂਸਲਰ ਬੜੇ ਅੱਛੇ ਕਹਿੰਦੇ ਨੇ ਇਹਨਾਂ ਨੂੰ, ਕਾਉਂਸਲਿੰਗ 'ਚ ਬਹੁਤ ਅੱਛੇ ਨੇ, ਕਾਉਂਸਲਰ ਵੀ ਵਰਡ ਯੂਜ਼ ਕੀਤਾ ਜਾਂਦਾ, ਇਹ ਲਿਸਨਿੰਗ ਵੀ ਕਾਫੀ ਅੱਛੀ ਕਰਦੇ ਨੇ।
ਹਾਂਜੀ, ਅੱਛੀ ਕਰਦੇ ਨੇ।
ਤੇ ਹੋਰ ਮੈਂ ਥੋੜਾ ਜਿਹਾ ਹੋਰ ਕਹਿਣੀ ਹੈ ਕਿ ਬੜੇ ਕ੍ਰੀਏਟਿਵ ਨੇ।
ਅੱਛਾ, ਤੇ ਇਹਦੇ
ਇਮੇਜਿਨ ਬੜਾ ਵਧੀਆ ਕਰ ਲੈਂਦੇ ਨੇ, ਹਨਾ? ਜੇ ਆਪਾਂ ਕਹਿੰਦੇ ਪਲੈਨਿੰਗ ਵੀ ਕਰ ਲੈਂਦੇ ਤੇ ਇਮੇਜਿਨ ਵਧੀਆ ਕਰ ਲੈਂਦੇ ਨੇ, ਤੇ ਕੋਈ ਮਨੀ ਮੁਨੀ ਵੱਲ ਇੰਨਾ ਕੋਈ ਇਹਨਾਂ ਨੂੰ ਲਾਲਚ ਨਹੀਂ ਹੁੰਦਾ, ਹਨਾ? ਤੇ ਜਾਂ ਮਨੀ ਵੱਲ ਨਹੀਂ ਹੁੰਦਾ, ਤੇ ਆਪਣੀ ਥੋੜੀ ਥੋੜੀ ਕੇਅਰ ਘੱਟ ਹੀ ਕਰਦੇ ਨੇ, ਦੂਸਰਿਆਂ ਦੀ ਪਹਿਲਾਂ ਕਰਦੇ ਨੇ।
ਹਾਂ, ਤੇ ਉਹੀ ਜਿਵੇਂ ਕਿਹਾ ਨੇ ਕਿ ਕਲੈਸ਼ਿਸ ਨੂੰ ਜ਼ਿਆਦਾ ਬਰਦਾਸ਼ਤ ਨਹੀਂ ਕਰਦੇ, ਜਿੱਥੇ ਲੜਾਈ ਝਗੜਾ ਜਿਹਾ ਹੁੰਦਾ ਹੋਏ, ਇਹੋ ਜਿਹੀ ਸਿਚੁਏਸ਼ਨਸ ਤੋਂ ਭੱਜਦੇ ਨੇ ਇਹ। ਇਹਨਾਂ ਨੂੰ ਪਸੰਦ ਨਹੀਂ ਆਉਂਦਾ, ਇਹਨਾਂ ਨੂੰ ਲੱਗਦਾ ਕਿ ਇੱਥੋਂ ਨਿਕਲ ਜਾਓ ਬਾਹਰ, ਹਨਾ, ਵੀ ਆਪਣਾ ਆਪਣਾ ਕੰਮ ਕਰਦੇ ਰਹੋ। ਲੋਨਰ ਜੇ ਹੁੰਦੇ ਨੇ, ਇਕੱਲੇ ਇਕੱਲੇ ਕੰਮ ਕਰਕੇ ਜੇ ਖੁਸ਼ ਹੁੰਦੇ ਨੇ।
ਇਸ ਲਈ ਇਹ ਗਰੁੱਪ ਮਤਲਬ ਫਿੱਟ ਘੱਟ ਹੁੰਦੇ ਨੇ ਕਿਤੇ ਵੀ ਜਗ੍ਹਾ ਤੇ ਜਾ ਕੇ, ਜਿਵੇਂ ਕਿ ਗਰੁੱਪ 'ਚ ਜਾਂ ਥੋੜੇ ਜਿਹੇ ਘੱਟ ਫਿੱਟ ਹੁੰਦੇ ਨੇ।
ਹਾਂ, ਟੀਮ ਵਰਕਿੰਗ ਦੇ ਵਿੱਚ ਥੋੜੇ ਕਮਜ਼ੋਰ ਹੁੰਦੇ ਨੇ ਇਹ, ਹਨਾ। ਤੇ ਜੇ ਆਪਾਂ ਇਹਨੂੰ ਟੈਕਨੀਕਲੀ ਥੋੜਾ ਇਹਨਾਂ ਦੇ ਕੋਗਨੀਟਿਵ ਫੰਕਸ਼ਨ ਦੱਸਣੇ ਹੋਏ ਤਾਂ ਇਹਨਾਂ ਦੇ ਜਿਹੜੇ ਦੋ ਮੇਨ ਜਿਹੜੀ ਇਹਨਾਂ ਦੀ ਸਟਰੈਂਥ ਹੁੰਦੀਆਂ ਨੇ, ਹਨਾ, ਉਹ ਹੁੰਦੇ ਨੇ ਇੰਟਰੋਵਰਟ ਇੰਟਿਊਸ਼ਨ ਤੇ ਐਕਸਟਰੋਵਰਟ ਫੀਲਿੰਗ, ਜਿਹਨੂੰ ਤੁਸੀਂ ਕਹਿ ਲਓ ਐਨ ਵੱਡਾ ਨਾਲ ਆਈ, ਐਨ ਆਈ ਤੇ ਐਫ ਈ। ਦੋ ਇਹਨਾਂ ਦੀਆਂ ਮੇਨ ਜਿਹੜੀਆਂ ਸਟਰੈਂਥਸ ਹੁੰਦੀਆਂ ਨੇ। ਸਟਰੈਂਥ ਨੂੰ ਆਪਾਂ ਪੰਜਾਬੀ ਚ ਕੀ ਕਹਿੰਦੇ ਆ?
ਤਾਕਤਾਂ।
ਤਾਕਤਾਂ।
ਤਾਕਤਾਂ ਹੁੰਦੀਆਂ ਨੇ, ਜਿਹੜੀਆਂ ਦੋ ਮੇਨ ਤਾਕਤਾਂ ਹੁੰਦੀਆਂ ਨੇ। ਤੇ ਜਿਹੜੀਆਂ ਇਹਨਾਂ ਦੇ ਕਮਜ਼ੋਰੀਆਂ ਹੁੰਦੀਆਂ ਨੇ ਦੋ, ਉਹ ਹੋ ਗਿਆ ਇੰਟਰੋਵਰਟ ਥਿੰਕਿੰਗ ਤੇ ਐਕਸਟਰੋਵਰਟ ਸੈਂਸਿੰਗ, TI ਤੇ SE ਕਰਕੇ ਇਹ ਦੋ ਇਹਨਾਂ ਦੀਆਂ ਕਮਜ਼ੋਰੀਆਂ ਹੁੰਦੀਆਂ ਨੇ, ਹਨਾ। ਤੇ ਇਹਨਾਂ ਦੇ ਬੇਸਿਸ ਤੇ ਹੀ ਜੇ ਆਪਾਂ ਇੱਕ ਇੱਕ ਨੂੰ ਫੜੀਏ ਥੋੜਾ, ਵੈਸੇ ਤਾਂ ਆਪਾਂ ਗੱਲ ਕਰ ਚੁੱਕੇ ਹਾਂ ਇਹਨਾਂ ਦੇ ਕੀ ਕੀ ਕਰੈਕਟਰਿਸਟਿਕਸ ਵਗੈਰਾ ਹੁੰਦੇ ਨੇ, ਕੀ ਵਿਸ਼ੇਸ਼ਤਾਵਾਂ ਹੁੰਦੀਆਂ ਨੇ, ਪਰ ਫਿਰ ਵੀ ਜੇ ਥੋੜਾ ਜਿਹਾ ਡਿਟੇਲ ਚ ਐਕਸਪਲੇਨ ਕਰਨਾ ਹੋਵੇ, ਜਿਹੜਾ ਇੰਟਰੋਵਰਟ ਇੰਟਿਊਸ਼ਨ ਹੁੰਦੀ ਹੈ, NI function ਜਿਹੜਾ ਹੁੰਦਾ ਇਹਨਾਂ ਦਾ, ਇਹ ਨਾ ਬੜਾ ਮੁਸ਼ਕਿਲ ਹੁੰਦਾ ਹੈ ਸਮਝਣ ਦੇ ਵਿੱਚ। ਥੋੜੇ ਜੇ ਜਿਵੇਂ ਜਿਵੇਂ ਤੁਸੀਂ ਕਹਿ ਲਓ ਕਿ ਬਿਨਾਂ ਜਿਹੜੇ ਲੋਕਾਂ ਨੂੰ ਚੀਜ਼ਾਂ ਸਮਝ ਨਹੀਂ ਆਉਂਦੀਆਂ, ਇਹਨਾਂ ਨੂੰ ਥੋੜੀ ਛੇਤੀ ਸਮਝ ਆ ਜਾਂਦੀਆਂ ਨੇ, ਮਤਲਬ ਹਵਾ ਚੋਂ ਗੱਲ ਫੜ ਲੈਣੀ, ਹੈਨਾ, ਤੇ ਆਪਣਾ ਅਗਲਾ ਆਉਣ ਵਾਲਾ ਟਾਈਮ ਦੇ ਬਾਰੇ ਗੱਲ ਕਰ ਲੈਣੀ ਕਿ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਹ ਹੋਊਗਾ, ਪ੍ਰਿਡਿਕਟ ਕਰ ਲੈਂਦੇ ਨੇ, ਫਿਊਚਰ ਨੂੰ ਪ੍ਰਿਡਿਕਟ ਕਰ ਲੈਂਦੇ ਨੇ, ਬੜੀ ਗਹਿਰਾਈਆਂ ਤੱਕ ਵੜ ਜਾਂਦੇ ਨੇ ਅੰਦਰ, ਚੀਜ਼ਾਂ ਨੂੰ ਐਨਾਲਾਈਜ਼ ਕਰ ਲੈਂਦੇ ਨੇ, ਬਾਹਰੋਂ ਦੇਖ ਦੂਖ ਕੇ ਦੋ ਚਾਰ ਚੀਜ਼ਾਂ ਨੂੰ ਆਪਸ 'ਚ ਜੋੜ ਲੈਣਗੇ, ਜੋੜ ਕੇ ਉਹਦਾ ਕੋਈ ਨਾ ਕੋਈ ਨਾ ਪ੍ਰਮਾਣ ਕੱਢ ਲੈਣਗੇ ਗਾਹਾਂ ਕਿ ਹੁਣ ਇਹ ਚੀਜ਼ਾਂ ਨੂੰ ਜੋੜ ਕੇ ਮੈਨੂੰ ਐਦਾਂ ਲੱਗਦਾ ਹੈ ਕਿ ਇਹ ਬੰਦੇ ਨਾਲ ਇਹ ਹੋਊਗਾ ਅੱਗੇ ਫਿਊਚਰ 'ਚ ਜਾ ਕੇ, ਤੇ ਉਹ ਚੀਜ਼ਾਂ ਸੱਚ ਹੋ ਵੀ ਜਾਂਦੀਆਂ ਨੇ। ਤਾਂ ਇਹ ਮਿਸਟੀਕਲ ਜਿਹੇ ਹੁੰਦੇ ਨੇ ਬੜੇ, ਮਤਲਬ ਜਿਹਨੂੰ ਆਪਾਂ ਕਹਿੰਦੇ ਆ ਨਾ ਕਿ ਜਾਦੂਗਰ ਜਿਹੇ ਹੁੰਦੇ ਨੇ ਲੋਕ, ਲੋਕਾਂ ਨੂੰ ਲੱਗਦਾ ਕਿ ਇਹਨਾਂ ਨੂੰ ਪਤਾ ਹੁੰਦਾ ਸਾਡੇ ਬਾਰੇ, ਇਹ ਜਾਣਦੇ ਹੁੰਦੇ ਨੇ ਲੋਕਾਂ ਨੂੰ। ਹਾਂਜੀ ਮੋਹਨਜੀਤ, ਕੁਝ ਕਹਿ ਰਹੇ ਸੀਗੇ?
ਇਹਨੂੰ ਆਪਾਂ ਗਟ ਫੀਲਿੰਗ ਵੀ ਕਹਿ ਦਿੰਦੇ ਆ ਨਾ, ਇਹਨਾਂ ਦੀ ਗਟ ਫੀਲਿੰਗ ਕਾਫੀ ਸਟਰੋਂਗ ਹੁੰਦੀ ਆ ਅੰਦਰੋਂ, ਜਿਹੜੀ ਅੰਦਰੋਂ ਆਂਦਾ ਨਾ ਇਹਨਾਂ ਦੇ ਇੰਟਿਊਸ਼ਨਸ ਅੰਦਰੋਂ, ਇਹਨਾਂ ਦੇ ਅੰਦਰੋਂ ਤੁੱਕੇ ਲੱਗਦੇ ਨੇ ਅੰਦਰੋਂ, ਤਾਂ ਇਹ ਉਸ ਤੇ ਕਾਫੀ ਮਾਹਿਰ ਹੁੰਦੇ ਨੇ। ਇਹਨਾਂ ਦੇ ਤੁੱਕੇ ਬੜੇ ਅੱਛੇ ਹੁੰਦੇ ਨੇ, ਜੋ ਅੰਦਰੋਂ ਜੋ ਸੋਚਦੇ ਨੇ ਉਹ ਗੱਲਾਂ ਨੇ, ਉਹ ਜੀ ਜਾ ਕਰਦਾ ਇਹਨਾਂ ਦਾ। ਜਿਹੜੇ ਇੰਟਰੋਵਰਟ ਇੰਟਿਊਸ਼ਨਸ ਬੜੀਆਂ ਸਟਰੋਂਗ ਨੇ ਇਹਨਾਂ ਦੀਆਂ।
ਉਹੀ ਜਿਵੇਂ ਮੈਂ ਕਿਹਾ ਨਾ ਵੀ ਸਮਝਦਾਰ ਕਹਿ ਲਓ, ਬਹੁਤ ਸਮਝਦਾਰ, ਸਿਆਣੇ, Yeah.
ਸਿਆਣੇ ਹੁੰਦੇ ਨੇ।
ਹਾਂ, ਸਿਆਣੇ ਹੁੰਦੇ ਨੇ।
ਤੇ ਦੂਜਾ ਜਿਹੜਾ ਇਹਨਾਂ ਦਾ ਸਟਰੋਂਗ ਹੈਗਾ ਕੋਗਨੀਟਿਵ ਫੰਕਸ਼ਨ, ਉਹ ਹੈਗਾ ਐਕਸਟਰੋਵਰਟ ਫੀਲਿੰਗ। ਐਕਸਟਰੋਵਰਟ ਮਤਲਬ ਹੋ ਗਿਆ ਬਾਹਰ, ਫੀਲਿੰਗ ਦਾ ਪਤਾ ਹੀ ਆਪਾਂ ਨੂੰ, ਫੀਲਿੰਗ ਦਿਖਾਣੀ ਆ ਆਪਣਾ, ਕਿਵੇਂ ਤੁਸੀਂ ਫੀਲ ਕਰਦੇ ਹੋ, ਤੁਹਾਡੇ ਇਮੋਸ਼ਨਸ ਨੇ ਜਿਹੜੇ ਉਹ ਦਿਖਾਉਂਦੇ, ਇਹਨਾਂ ਦੇ ਦਿਖਦੇ ਨੇ ਇਮੋਸ਼ਨਸ, ਤੇ ਇਹ ਬਾਹਰੋਂ ਲੈਂਦੇ ਨੇ। ਮਤਲਬ ਜਿਹੜੇ ਇਹ ਇਸੀ ਕਰਕੇ ਨਾ ਬੜੇ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਐਮਪੈਥੈਟਿਕ। ਐਮਪੈਥੈਟਿਕ ਮਤਲਬ ਦੂਜੇ ਦਾ ਦੁੱਖ ਦਰਦ ਸਮਝਣ ਵਾਲੇ, ਵੀ ਜੇ ਕੋਈ ਇਹਨਾਂ ਦੇ ਅੱਗੇ ਕੋਈ ਦੁਖੀ ਬੰਦਾ ਹੈ ਤਾਂ ਇਹਨਾਂ ਨੂੰ ਇਹ ਨਾ ਬੜੇ ਡੁੱਲ ਜਾਂਦੇ ਨੇ ਉਹਦੇ ਤੇ, ਉਹਨੂੰ ਬੜੇ ਚੰਗੇ ਤਰੀਕੇ ਨਾਲ ਸਮਝ ਲੈਂਦੇ ਨੇ, ਉਹਦੇ ਦੁੱਖ ਨਾਲ ਰਿਲੇਟ ਕਰ ਲੈਂਦੇ ਨੇ।
ਸਮਝਣ ਵਾਲੇ। Yeah.
ਉਹ ਦੁੱਖ ਇਹਨਾਂ 'ਚ ਟਰਾਂਸਫਰ ਹੋ ਜਾਂਦਾ ਹੈ। ਮਤਲਬ ਇਹ ਇੱਕ ਥੋੜਾ ਜਿਹਾ ਇਹਨਾਂ ਲਈ ਖੁਦ ਦੇ ਲਈ ਥੋੜੀ ਨੈਗੇਟਿਵ ਜਿਹੀ ਚੀਜ਼ ਰਹਿ ਜਾਂਦੀ ਹੈ ਕਿ ਇਹ ਦੁਖੀਆਂ ਦੇ ਨਾਲ ਦੁਖੀ ਹੋ ਜਾਂਦੇ ਨੇ ਨਾਲ, ਹਨਾ। ਤੇ ਇਹ ਇਹਨਾਂ ਦਾ ਬੜਾ ਦੂਜੇ ਨੰਬਰ ਦਾ ਸਟਰੋਂਗ ਫੰਕਸ਼ਨ ਹੁੰਦਾ ਹੈ ਕਿ ਦੂਜੇ ਦੀ ਫੀਲਿੰਗਸ ਨੂੰ ਸਮਝ ਸਕਦੇ ਨੇ ਇਹ। ਇਸ ਕਰਕੇ ਨਾ ਇਹ ਜਿਵੇਂ ਤੁਸੀਂ ਕਹਿ ਲਓ ਟ੍ਰੇਨਰ ਬੜੇ ਵਧੀਆ ਬਣਦੇ ਨੇ, ਕੋਚ ਬੜੇ ਵਧੀਆ ਬਣਦੇ ਨੇ, ਹਾਂ, ਥੈਰੇਪਿਸਟ ਬੜੇ ਵਧੀਆ ਬਣਦੇ ਨੇ, ਕਿਉਂਕਿ ਇਹ ਦੂਜੇ ਬੰਦਿਆਂ ਨੂੰ ਸਮਝਦੇ ਨੇ, ਦੂਜਿਆਂ ਦੀ ਫੀਲਿੰਗਸ ਨੂੰ ਸਮਝਦੇ ਨੇ ਇਹ ਚੰਗੇ ਤਰੀਕੇ ਨਾਲ। ਤੇ ਇਹ ਇਹਨਾਂ ਦਾ ਹੈਲਦੀਐਸਟ ਫੰਕਸ਼ਨ ਹੁੰਦਾ ਹੈ। ਮਤਲਬ ਇਹ ਚੰਗੀ ਗੱਲ ਹੈ ਕਿ ਇਹ ਦੂਜੇ ਨਾਲ ਰਿਲੇਟ ਕਰ ਲੈਂਦੇ ਨੇ ਤੇ ਇਹਨਾਂ ਨੂੰ ਬੜਾ ਇਹ ਦੁਨੀਆ ਦੀਨ ਦੁਨੀਆ ਦੇ ਵਿੱਚ ਵਿਚਰਨਾ ਬੜਾ ਆਸਾਨ ਹੁੰਦਾ ਹੈ। ਇਸ ਕਰਕੇ ਇਹਨਾਂ ਦੇ ਨਾਲ ਇਹਨਾਂ ਨੂੰ ਤੇ ਇਹਨਾਂ ਦਾ ਹੈਲਦੀਐਸਟ ਫੰਕਸ਼ਨ ਮੰਨਿਆ ਜਾਂਦਾ ਹੈ ਕਿ ਐਕਸਟਰੋਵਰਟ ਫੀਲਿੰਗ।
ਇਹ ਅਟਰੈਕਟ ਕਰਦੇ ਨੇ, ਮਤਲਬ ਅਣਜਾਣ ਲੋਕ ਵੀ ਇਹਨਾਂ ਨਾਲ ਨਾ ਬੜੀ ਖੁੱਲ੍ਹ ਕੇ ਗੱਲ ਕਰ ਲੈਂਦੇ ਨੇ। ਮਤਲਬ ਇਹਨਾਂ 'ਚ ਨਾ ਕਹਿੰਦੇ ਇਹੋ ਜਿਹਾ ਜਾਦੂ ਹੁੰਦਾ, ਕੋਈ ਵੀ ਅਣਜਾਣ ਬੰਦਾ ਵੀ ਬੈਠਾ ਬਹੁਤ ਛੇਤੀ ਉਹਨੂੰ ਐਂ ਲੱਗਦਾ ਕਿ ਇੰਨਾ ਭਰੋਸੇਯੋਗ ਆ ਕਿ ਮੈਂ ਇਹਨੂੰ ਆਪਣੇ ਦੁੱਖ ਸੁੱਖ ਦੱਸਾਂ।
ਵੀ ਇਹਨੂੰ ਕੋਈ
ਹੂੰ
ਉਹ ਇਹਨਾਂ ਨੂੰ ਐਂ ਦੱਸਦੇ ਨੇ ਕਿ ਸੋਲਿਊਸ਼ਨ, ਹਾਂ, ਸੋਲਿਊਸ਼ਨ ਵੀ ਕਹਿ ਸਕਦੇ ਹਾਂ, ਪਰ ਉਹਦਾ ਐਂ ਹੁੰਦਾ ਕਿ ਇਹਨਾਂ ਦਾ ਨਾ ਭਰੋਸਾ ਬਹੁਤ ਆ।
ਸੋਲਿਊਸ਼ਨ ਪਤਾ ਹੋਊਗਾ ਵੀ ਮੇਰੀ ਕੋਈ ਸੋਲਿਊਸ਼ਨ ਮੇਰਾ ਲੱਭ ਲੂਗਾ ਕੋਈ।
ਮਤਲਬ ਬੰਦਾ ਬੜੀ ਛੇਤੀ ਭਰੋਸਾ ਕਰ ਲੈਂਦਾ ਕਿ ਮੈਂ ਇਹਨੂੰ ਸਾਰੇ ਦੁੱਖ ਸੁੱਖ ਦੱਸਦਾ।
ਹੂੰ
ਤੇ ਇਹ ਬਹੁਤ ਅੱਛੇ ਲਿਸਨਰ ਨੇ ਤੇ ਇਹ ਬਹੁਤ ਸੀਕ੍ਰੇਟਸ ਵੀ ਰੱਖਦੇ ਨੇ। ਮਤਲਬ ਜ਼ਿਆਦਾ ਉਸ ਨੂੰ ਸੁਣ ਕੇ ਜ਼ਿਆਦਾ ਗੌਸਿਪ ਨਹੀਂ ਕਰਦੇ, ਬਾਹਰ ਜਾ ਕੇ ਹੋਰ ਲੋਕਾਂ ਨੂੰ ਫੈਲਾਉਂਦੇ ਵੀ ਨਹੀਂ ਹੈਗੇ।
ਹੂੰ
ਤਾਂ ਇਹ ਜਿਹੜਾ ਫੀਚਰ ਆ ਨਾ, ਮਤਲਬ ਇਹਨਾਂ ਨੂੰ ਬੜਾ ਯੂਨੀਕ ਬਣਾਉਂਦਾ, ਜਿਹੜਾ ਲੋਕਾਂ ਦੀ ਫੀਲਿੰਗਸ ਨੂੰ ਸੁਣਨਾ, ਮਤਲਬ ਲੋਕਾਂ ਦੇ ਦੁੱਖਾਂ ਨੂੰ ਸੁਣਨਾ ਲੋਕਾਂ ਦੇ ਨਾ, ਇਹ ਇਹਨਾਂ ਤੇ ਨੈਗੇਟਿਵ ਪੈਂਦਾ ਕਿਉਂਕਿ ਇਹ ਫਿਰ ਆਪ ਦੁਖੀ ਹੋ ਜਾਂਦੇ ਨੇ ਉਹਨਾਂ ਨੂੰ ਸੁਣ ਸੁਣ ਕੇ, ਤੇ ਇਹ ਆਪਣੇ ਇਹਨਾਂ ਤੇ ਪ੍ਰਭਾਵ ਹੁੰਦਾ ਉਹਦਾ, ਪਰ ਇਹ ਦੂਜਿਆਂ ਦਾ ਦੁੱਖ ਘਟਾਉਣ 'ਚ ਬੜਾ ਹੈਲਪਫੁਲ ਨੇ।
ਹੂੰ ਹੂੰ ਹਾਂ, ਮੇਰੇ ਨਾ ਦਿਮਾਗ 'ਚ ਜਿਵੇਂ ਉਹ ਚੀਜ਼ ਆ ਰਹੀ ਆ, ਆਪਾਂ ਇੱਕ ਵਾਰ ਪਹਿਲਾਂ ਐਪੀਸੋਡ ਕੀਤਾ ਸੀ, ਡਾਕਟਰ ਅਮਰ ਆਜ਼ਾਦ ਹੁੰਦੇ ਸੀ ਤੁਹਾਡੇ ਉੱਥੇ ਨਾ ਪਟਿਆਲੇ, ਤੇ ਉਹਨਾਂ 'ਚ ਵੀ ਕਹਿੰਦੇ ਨੇ ਕਿ ਉਹ ਬਹੁਤ ਚੰਗੇ ਸੀਗੇ ਵੈਸੇ ਤਾਂ, ਪਰ ਉਹ ਨਾ ਆਪਣੇ ਮਰੀਜ਼ਾਂ ਨੂੰ ਜਦ ਉਹਨਾਂ ਦਾ ਇਲਾਜ ਕਰਦੇ ਹੁੰਦੇ ਸੀਗੇ, ਉਹ ਉਹਨਾਂ ਨੂੰ ਦੇਖ ਕੇ ਬੜੇ ਦੁਖੀ ਹੋ ਜਾਂਦੇ ਸੀ, ਉਹਨਾਂ ਨਾਲ ਬਹਿ ਜਾਂਦੇ ਹੁੰਦੇ ਸੀਗੇ।
ਹਾਂ। ਹੂੰ ਹੂੰ
ਤੇ ਇਹ ਬੜਾ ਕੁਐਸਚਨ ਰਿਹਾ ਸੀਗਾ ਕਿ ਡਾਕਟਰ ਸਾਹਿਬ ਜਿਹੜੇ ਕਿ ਆਪ ਆਪਣੀ ਇੰਨਾ ਧਿਆਨ ਰੱਖਦੇ ਨੇ ਆਪਣੇ ਫੂਡ ਦਾ, ਆਪਣੀ ਹੈਲਥ ਦਾ, ਉਹਨਾਂ ਦੀ ਜਿਹੜੀ ਡੈਥ ਹੋਈ ਹੈ ਉਹ ਵੀ ਕੈਂਸਰ ਕਰਕੇ ਹੋਈ ਸੀਗੀ ਐਂਡ 'ਚ ਜਾ ਕੇ। ਤਾਂ ਲੋਕਾਂ ਨੇ ਬੜਾ ਕੁਐਸਚਨ ਚੱਕਿਆ ਸੀ ਕਿ ਉਹਨਾਂ ਨੂੰ ਕੈਂਸਰ ਕਿਉਂ ਹੋਇਆ। ਤੇ ਉਹਨਾਂ ਦੀ ਬੇਟੀ ਨੇ ਆ ਕੇ ਇੰਟਰਵਿਊ ਦਿੱਤੀ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਉਹ ਉਹਨਾਂ ਦੇ ਇਮੋਸ਼ਨਸ ਕਰਕੇ ਉਹਨਾਂ ਨੂੰ ਕੈਂਸਰ ਹੋਇਆ। ਉਹਨਾਂ ਦੀ ਖਾਣ ਪੀਣ ਕਰਕੇ ਜਾਂ ਲਾਈਫ ਸਟਾਈਲ ਕਰਕੇ ਨਹੀਂ ਸੀਗਾ, ਉਹ ਮੋਸਟਲੀ ਉਹਨਾਂ ਦੇ ਇਮੋਸ਼ਨਸ ਕਰਕੇ ਸੀਗਾ, ਕਿਉਂਕਿ ਉਹ ਲੋਕਾਂ ਦੇ ਇਮੋਸ਼ਨਸ ਨੂੰ ਐਬਜ਼ੌਰਬ ਕਰ ਲੈਂਦੇ ਸੀਗੇ ਬਹੁਤ, ਮਤਲਬ ਆਪਣੇ ਦੇ ਵਿੱਚ ਲੈ ਆਉਂਦੇ ਸੀ। ਜੋ ਲੋਕ ਦੁਖੀ ਹੁੰਦੇ ਸੀ ਤਾਂ ਆਪ ਵੀ ਨਾਲ ਦੁਖੀ ਹੋ ਜਾਂਦੇ ਸੀਗੇ।
ਸਟ੍ਰੈਸ ਚ ਆ ਜਾਂਦੇ ਆ ਫਿਰ ਏਦਾਂ ਦੇ।
ਤਾਂ ਇਹਦੇ ਚ ਨਾਲ ਸਟ੍ਰੈਸ ਬਣ ਜਾਂਦਾ ਸੀਗਾ ਉਹਨਾਂ ਦਾ, ਤੇ ਸਟ੍ਰੈਸ ਬਣਨ ਦੇ ਨਾਲ ਹੀ ਫਿਰ ਜਿਹੜੀਆਂ ਕਈ ਬਿਮਾਰੀਆਂ ਹੁੰਦੀਆਂ ਨੇ, ਸਟ੍ਰੈਸ ਦੇ ਨਾਲ ਹੀ ਉੱਭਰ ਕੇ ਆਉਂਦੀਆਂ ਨੇ।
ਹਮ। ਹਮ।
ਤਾਂ ਮੈਂ ਇੱਕਦਮ ਰਿਲੇਟ ਕੀਤਾ ਕਿ ਇਹ ਉੱਥੇ ਗੱਲ ਕਿਤੇ ਨਾ ਕਿਤੇ ਜਾ ਕੇ ਵੱਜਦੀ ਹੈ।
ਹਮ।
ਉਸ ਟਾਈਪ ਦੀ ਪਰਸਨੈਲਿਟੀ ਹੋ ਸਕਦੇ ਨੇ ਕਿ ਡਾਕਟਰ ਅਮਰ ਆਜ਼ਾਦ ਉਸ ਟਾਈਪ ਦੀ ਪਰਸਨੈਲਿਟੀ ਹੋਣ, ਇਸ ਟਾਈਪ ਦੀ, ਹਨਾ।
ਹਮ। ਯਾ।
ਹਾਂ, ਇਹ ਜਿਹੜੇ ਲੋਕ ਹੁੰਦੇ ਨੇ ਜਿਵੇਂ ਇਹ ਲੋਕ ਨੇ ਨਾ, ਜਿਵੇਂ ਪਰਿਵਾਰ 'ਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਚੱਲ ਰਹੀ ਆ ਤਾਂ ਇਹ ਬੜੇ ਬੇਚੈਨ ਰਹਿੰਦੇ ਨੇ, ਬਹੁਤ ਬੇਚੈਨ ਰਹਿੰਦੇ ਨੇ।
ਤੇ ਇਹ ਹੋਇਆ ਆਪਣਾ ਐਕਸਟਰੋਵਰਟ। ਹੂੰ
ਮਤਲਬ ਇਹ ਕਿਸੇ ਨੂੰ ਵੀ ਕੋਈ ਨੇੜੇ ਤੇੜੇ ਰਿਸ਼ਤੇਦਾਰ ਆ ਜਾਂ ਆਪਣੇ ਘਰਦਿਆਂ ਚੋਂ ਆ ਜਾਂ ਜਿਹੜੇ ਨੇੜੇ ਤੇੜੇ ਲੋਕ ਨੇ, ਕੋਈ ਵੀ ਦੁਖੀ ਆ ਤਾਂ ਇਹ ਕਾਫੀ ਦੁਖੀ ਰਹਿਣਗੇ, ਉਸ ਨੂੰ ਲੈ ਕੇ ਸੋਚੀ ਜਾਣਗੇ, ਸਟ੍ਰੈਸ 'ਚ ਰਹਿੰਦੇ ਨੇ ਤੇ ਆਪਣੀ ਸਿਹਤ ਦਾ ਨੁਕਸਾਨ ਕਰ ਲੈਂਦੇ ਨੇ ਉਹਦੇ 'ਚ, ਆਪਣੀ ਹੈਲਥ ਦਾ ਕਾਫੀ।
ਹੂੰ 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 ਹੂੰ
ਤਾਂ ਇਹਨਾਂ ਦੇ ਵਿੱਚ ਮਤਲਬ ਇਹਨੂੰ ਤੁਸੀਂ ਸਟਰੈਂਥ ਵੀ ਕਹਿ ਸਕਦੇ ਹੋ, ਇਹ ਵੀਕਨੈਸ ਵੀ ਹੈਗੀ ਇੱਕ ਤਰੀਕੇ ਦੀ। ਨਵੇਂ ਸਮਾਜ ਵਾਸਤੇ ਚਲੋ ਵੀਕਨੈਸ ਆ, ਪਰ ਐਕਚੁਅਲ ਚ ਹੈਗੀ ਤਾਂ ਸਟਰੈਂਥ ਆ ਕਿ ਦੂਸਰੇ ਬੰਦੇ ਵਾਸਤੇ ਬੜੇ ਕੇਅਰਿੰਗ ਹੁੰਦੇ ਨੇ, ਦਿਲ ਦੇ ਬਹੁਤ ਸੌਫਟ ਹੁੰਦੇ ਨੇ।
ਹਾਂ ਹਾਂ ਹਾਂ, ਸੌਫਟ ਹੁੰਦੇ ਨੇ। ਤੇ ਪਰ ਇਹਦੇ 'ਚ ਨਾ INFJ ਦੇ ਵਾਸਤੇ ਇੰਨਾ ਜ਼ਿਆਦਾ ਇਹ ਫਿਕਰ ਕਰਨ ਦੀ ਚੀਜ਼ ਨਹੀਂ ਹੈਗੀ, ਕਿਉਂਕਿ ਇਹਨਾਂ ਦਾ ਦੂਜੇ ਨੰਬਰ ਦਾ ਫੰਕਸ਼ਨ ਹੈ ਇਹ। ਐਕਸਟਰੋਵਰਟ ਫੀਲਿੰਗ ਜਿਹੜੀ ਹੈ ਦੂਜੇ ਨੰਬਰ ਦਾ ਹੈ। ਜਿਹੜੀ ਪਰਸਨੈਲਿਟੀ ਟਾਈਪ ਦਾ ਇਹ ਪਹਿਲੇ ਨੰਬਰ ਦਾ ਹੋਊਗਾ ਐਕਸਟਰੋਵਰਟ ਫੀਲਿੰਗ, ਉਹਨਾਂ ਲਈ ਉਹ ਜ਼ਿਆਦਾ ਚੀਜ਼ ਵੱਜੂਗੀ ਕਿ ਉਹ ਤਾਂ ਬਿਲਕੁਲ ਹੀ ਬਹੁਤ ਜ਼ਿਆਦਾ ਰਿਲੇਟ ਕਰਦੇ ਹੋਣਗੇ ਦੂਜਿਆਂ ਦੇ ਦੁੱਖ ਦੇ ਨਾਲ ਜਾਂ ਸੁੱਖ ਦੇ ਨਾਲ, ਹਨਾ। ਤੇ ਉਹ ਜਦੋਂ ਆਪਾਂ ਉਹਨਾਂ ਤੇ ਪਹੁੰਚਾਂਗੇ, ਉਦੋਂ ਆਪਾਂ ਗੱਲ ਉਹਦੇ ਬਾਰੇ ਜ਼ਿਆਦਾ ਕਰਾਂਗੇ। ਤੇ ਇਹ ਇਹਨਾਂ ਦੀਆਂ ਦੋ ਸਟਰੈਂਥ।
ਇਹ ਇਹਨਾਂ ਦਾ ਨਾ ਇਹਦੇ ਚ ਕੀ ਹੋ ਜਾਂਦਾ ਨਾ, ਜਿਹੜਾ ਇੰਟਿਊਸ਼ਨਸ ਨੇ ਪਹਿਲੀਆਂ ਤੇ ਇਹ ਫੀਲਿੰਗਸ ਨੇ, ਇਹ ਜ਼ਿਆਦਾ ਤੰਗ ਕਰਦੀ ਹੈ ਇਹਨਾਂ ਨੂੰ।
ਹੂੰ ਹੂੰ
ਮਤਲਬ ਇੱਕ ਤਾਂ ਕੰਕਰੀਟ ਐਵੀਡੈਂਸ ਕੋਈ ਨਹੀਂ ਹੈਗਾ, ਇੰਟਿਊਸ਼ਨਸ ਨੇ, ਇੰਟਿਊਸ਼ਨਸ ਦੇ ਨਾਲ ਫੀਲਿੰਗ ਜੁੜ ਗਈ।
ਹੂੰ ਹੂੰ ਹੂੰ
ਹੁਣ ਉਹ ਦਿਮਾਗ ਨਾ ਜੁੜ ਚੱਲਦਾ ਰਹਿੰਦਾ ਕਿ ਜੇ ਮਾੜੇ ਵੱਲ ਨੂੰ ਸੋਚਣ ਲੱਗ ਗਿਆ, ਮਾੜੇ ਵੱਲ ਨੂੰ ਹੀ ਸੋਚੀ ਜਾਊਗਾ, ਇੰਟਿਊਸ਼ਨਸ ਉਵੇਂ ਹੀ ਜੁੜਦੀ ਰਹਿਣਗੀਆਂ ਤੇ ਉਵੇਂ ਉਹਨੂੰ ਫੀਲ ਫਿਜ਼ੀਕਲ ਲਈ ਜਾਣਗੇ ਆਪਣੇ ਉੱਤੇ, ਦੁੱਖ ਆਪਣੇ ਉੱਤੇ ਲਈ ਜਾਣਗੇ, ਚਾਹੇ ਉਧਰ ਚੱਲ ਰਿਹਾ ਹੋਵੇ ਚਾਹੇ ਨਾ ਚੱਲ ਰਿਹਾ ਹੋਵੇ, ਕਿਸੇ ਦੇ ਇੰਨਾ ਦੁੱਖ ਹੋਵੇ।
ਹੂੰ ਹਾਂ, ਸੋਚ ਸੋਚ ਕੇ ਹੀ।
ਹਾਂ, ਸੋਚ ਸੋਚ ਕੇ, ਇੰਟਿਊਸ਼ਨਸ ਨਾਲ ਸੋਚ ਸੋਚ ਕੇ ਆਪਣੇ ਤੇ ਦੁੱਖ ਲਈ ਜਾਣਗੇ ਬੈਠੇ, ਸੋਚੀ ਜਾਣਗੇ, ਰੋਈ ਜਾਣਗੇ, ਡਿਪਰੈਸ਼ਨ ਦੇ ਵਿੱਚ ਮੂੰਹ ਥੱਲੇ ਸਿੱਟ ਕੇ ਬੈਠੇ ਰਹਿਣਗੇ।
ਹਾਂ ਹਾਂ ਹਾਂ
ਰਾਈ ਦਾ ਪਹਾੜ ਨਹੀਂ ਕਹਿੰਦੇ ਆਪਾਂ, ਰਾਈ ਦਾ ਪਹਾੜ ਬਣਾ ਕੇ ਬਹਿ ਜਾਣਗੇ।
ਹਾਂ ਹਾਂ,
ਤਾਂ ਉਹ ਵੀ ਹੋ ਸਕਦਾ, ਮਤਲਬ ਜਿਹੜਾ ਆਪਾਂ ਕਹਿ ਰਹੇ ਨਾ ਕਿ ਦੋਨੋਂ ਰਲ ਜਾਂਦੇ ਨੇ, ਇੰਟਿਊਸ਼ਨ, ਹਾਂ, ਇੰਟਿਊਸ਼ਨ ਤੇ ਫੀਲਿੰਗ ਰਲ ਜਾਂਦੇ ਨੇ।
ਰਲ ਜਾਂਦੇ ਨੇ। ਫੀਲਿੰਗ ਰਲ ਜਾਂਦੇ ਨੇ, ਹਾਂ। ਫਿਰ ਇਹ ਥੋੜਾ ਡੇਂਜਰਸ ਜਿਹਾ ਕਨਸੈਪਟ ਬਣ ਜਾਂਦਾ ਹੈ। ਪਰ ਇਹ ਇਕੱਲੇ ਦੁੱਖ ਦੇ ਵਿੱਚ ਨਹੀਂ, ਫਿਰ ਇਹ ਦੂਜਿਆਂ ਦੀ ਖੁਸ਼ੀ ਵਿੱਚ ਵੀ ਸੇਮ ਫੀਲ ਕਰਦੇ ਹੋਣਗੇ ਵੀ ਇਹਨਾਂ ਨੇ ਦਿਮਾਗ 'ਚ ਇਹ ਸੋਚ ਲੈਣਾ ਕਿ ਅੱਛਾ, ਮੇਰੇ ਫੈਮਿਲੀ ਮੈਂਬਰ ਹੈ ਜਿਹੜਾ, ਇਹਦਾ ਕੰਮ ਵਧੀਆ ਹੋ ਗਿਆ, ਹੁਣ ਮੈਨੂੰ ਲੱਗ ਰਿਹਾ ਕਿ ਉਹਦਾ ਫਿਊਚਰ ਬ੍ਰਾਈਟ ਹੈ। ਉਹਨਾਂ ਨੇ ਦਿਮਾਗ ਦੀ ਇੰਟਿਊਸ਼ਨ ਤੋਂ ਬਣਾ ਲਿਆ, ਫਿਰ ਉਹਨੂੰ ਫੀਲ ਵੀ ਕਰਨਾ ਸਟਾਰਟ ਕਰ ਦੇਣਗੇ, ਉਹਨੂੰ ਖੁਸ਼ੀ ਵੀ ਮਹਿਸੂਸ ਕਰਨਾ
ਹਾਂ,
ਐਕਸਾਈਟਿਡ ਵੀ ਹੋ ਜਾਂਦੇ ਹੋਣਗੇ ਜਲਦੀ।
ਸਟਾਰਟ ਕਰ ਦੇਣਗੇ।
ਹਾਂ, ਵੀ ਆਪਣੀ ਫੀਲਿੰਗ ਦੇ ਵਿੱਚ ਥੋੜੇ ਐਕਸਾਈਟਿਡ ਹੋ ਜਾਂਦੇ ਨੇ, ਫੀਲ ਵਧੀਆ ਕਰਨ ਲੱਗ ਜਾਂਦੇ ਨੇ ਬਿਨਾਂ ਰੀਜ਼ਨ ਜੇ ਤੋਂ, ਹਜੇ ਹੋਇਆ ਨਹੀਂ ਹੋਊਗਾ ਕੰਮ ਉਹ, ਪਰ ਉਹ ਫਿਰ ਵੀ ਪਹਿਲਾਂ ਹੀ ਫੀਲ ਕਰਨ ਲੱਗ ਜਾਣਗੇ, ਹਨਾ।
ਹੁਣ ਵੀਕਨੈਸਸ ਦੀ ਗੱਲ ਕਰੋ ਥੋੜਾ ਵੀਕਨੈਸਸ ਦਾ।
ਤੇ ਇਹ ਹੋਇਆ। ਹਾਂ, ਵੀਕਨੈਸਸ ਇਹਨਾਂ ਦੀ ਜਿਹੜੀ ਵੀਕਨੈਸਸ ਦੇ ਵਿੱਚ ਪਹਿਲਾ ਪੈਰਾਮੀਟਰ ਆਂਦਾ ਹੈ, ਉਹ ਆਂਦਾ ਇੰਟਰੋਵਰਟਡ ਥਿੰਕਿੰਗ। ਮਤਲਬ ਇਹ ਐਨਾਲਾਈਜ਼ ਕਰਨ ਕਿਸੇ ਚੀਜ਼ ਨੂੰ, ਉਧੇੜ ਬੁਣ ਕਰਨ ਚ ਕਿਸੇ ਚੀਜ਼ ਦੀ ਥੋੜੇ ਕਮਜ਼ੋਰ ਹੁੰਦੇ ਨੇ। ਇਹਨਾਂ ਦਾ ਤੀਜੇ ਨੰਬਰ ਦਾ ਫੰਕਸ਼ਨ ਆਂਦਾ ਇਹ। ਤੇ ਜਿਹੜੇ ਇਹਨਾਂ ਨੇ ਸੋਚ ਲਿਆ ਦਿਮਾਗ 'ਚ, ਉਹਨਾਂ ਨੂੰ ਲੱਗਿਆ, ਇਹਨਾਂ ਦੀ ਗਟ ਫੀਲਿੰਗ, ਜੋ ਤੂੰ ਪਹਿਲਾਂ ਵਰਡ ਯੂਜ਼ ਕੀਤਾ, ਜੋ ਗਟ ਫੀਲਿੰਗ ਤੇ ਉਹਨਾਂ ਨੂੰ ਲੱਗਿਆ ਕਿ ਹੋਊਗਾ, ਉਹਨੂੰ ਨਾ ਇਹ ਚੀਰ ਫਾੜ ਨਹੀਂ ਕਰ ਸਕਦੇ ਉਹਦੀ। ਜੋ ਗਟ ਫੀਲ ਆ ਗਈ, ਉਹ ਆ ਗਈ, ਉਹਨੂੰ ਚੰਗੇ ਤਰੀਕੇ ਨਾਲ ਐਨਾਲਾਈਜ਼ ਨਹੀਂ ਕਰ ਸਕਦੇ। ਉਹਨਾਂ ਨੂੰ ਇਹ ਕੁਐਸਚਨ ਨਹੀਂ ਖੜਾ ਕਰਦੇ ਕਿ ਜੋ ਮੇਰੀ ਗਟ ਫੀਲਿੰਗ ਨੇ ਕਿਹਾ ਉਹ ਗਲਤ ਵੀ ਹੋ ਸਕਦਾ ਹੈ, ਉਹਨੂੰ ਮੈਂ ਐਨਾਲਾਈਜ਼ ਕਰ ਲਾਂਗਾ, ਹਾਂ ਉਹਨੂੰ ਮੈਂ ਤੋੜ ਕੇ ਦੇਖ ਲਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ। ਉਹ ਵਾਲਾ ਕੰਮ ਨਹੀਂ ਇਹਨਾਂ ਤੋਂ ਬਹੁਤ ਚੰਗੇ ਤਰੀਕੇ ਨਾਲ ਹੁੰਦਾ ਹੈ। ਤੇ ਇੰਟਰੋਵਰਟ ਥਿੰਕਿੰਗ, ਆਪਦੀ ਜਿਹੜੀ ਇਹਨਾਂ ਨੇ ਧਾਰਨਾ ਬਣਾਈ ਹੈ ਉਹਦੇ ਉੱਤੇ ਥੋੜਾ ਟਾਈਮ ਸਪੈਂਡ ਕਰਕੇ ਉਹਨੂੰ ਚੰਗੇ ਤਰੀਕੇ ਨਾਲ, ਪ੍ਰੈਕਟੀਕਲ ਤਰੀਕੇ ਨਾਲ ਐਨਾਲਾਈਜ਼ ਕਰਨਾ, ਇਹ ਇਹਨਾਂ ਦਾ ਕਮਜ਼ੋਰ ਪੱਖ ਹੁੰਦਾ ਹੈ। ਹਾਂਜੀ।
ਇਹ ਜਦੋਂ ਇੰਪਲੀਮੈਂਟੇਸ਼ਨ ਕਰਦੇ ਨੇ ਨਾ ਕਿਸੇ ਚੀਜ਼ ਦੀ, ਉਹਦੇ 'ਚ ਨਾ ਇਹ ਥਿੰਕਿੰਗ ਵਾਲੇ ਪੈਟਰਨ ਨਹੀਂ ਕਰਦੇ, ਫੀਲਿੰਗ ਤੇ ਆ ਜਾਂਦੇ ਨੇ।
ਹੂੰ ਹੂੰ ਹਾਂ।
ਮਤਲਬ ਆਪਾਂ ਜਿਵੇਂ ਕਹਿ ਲਈਏ ਨਾ, ਫੀਲਿੰਗ ਇੰਨੀ ਸਟਰੋਂਗ ਹੈ ਇਹਨਾਂ ਦੀ ਕਿ ਚਾਹੇ ਇੰਟਿਊਸ਼ਨਸ ਜਾਂ ਉਧਰੋਂ ਕੁਝ ਮਰਜ਼ੀ ਪੜ੍ਹ ਲੈਣ, ਇਹ ਕਿਤਾਬਾਂ ਜਿਹੜੀ ਮਰਜ਼ੀ ਪੜ੍ਹ ਲੈਣ, ਹਨਾ, ਕੁਝ ਦੇਖੀ ਜਾਣ ਕਿ ਯੋਗਾ ਚੰਗਾ ਹੁੰਦਾ ਮਾੜਾ ਹੁੰਦਾ, ਪਰ ਜਦੋਂ ਕਰਨ ਦੀ ਵਾਰੀ ਆਉਂਦੀ ਆ ਉਦੋਂ ਇਹਨਾਂ ਨੇ ਉਹੀ ਕਰਨਾ ਜੋ ਇਹਨਾਂ ਦਾ ਜੀ ਜਾਂ ਫੀਲ ਦੇ ਵਿੱਚ ਰੁਲ ਜਾਣਾ ਇਹਨਾਂ ਨੇ, ਫੀਲ ਦੇ ਹਿਸਾਬ ਨਾਲ ਹੀ ਚੱਲਣਾ ਇਹਨਾਂ ਨੇ।
ਹੂੰ ਹੂੰ ਹਾਂ
ਮਤਲਬ ਉਹਨੂੰ ਨਹੀਂ ਮੰਨਣਾ ਕਿ ਪ੍ਰੈਕਟੀਕਲ ਕੀ ਹੋਣਾ ਚਾਹੀਦਾ। ਆਪਾਂ ਕਹਿੰਦੇ ਕਿ ਹਿਸਾਬ ਕਿਤਾਬ ਨਾਲ ਨਹੀਂ ਚੱਲਣਾ, ਪ੍ਰੋਫਿਟ ਲਾਸ ਨਹੀਂ ਦੇਖਣਾ, ਉਦੋਂ ਇਹਨਾਂ ਨੇ ਫੀਲ ਵਾਂਗੂ ਡੁੱਲੇ ਜਾਣਾ, ਬਸ ਫੀਲ ਦੇ ਉੱਤੇ ਹੀ ਗੇਮ ਖੇਡਣੀ ਹੈ ਇਹਨਾਂ ਦੀ।
ਹੂੰ
ਉੱਥੇ ਥੋੜੇ ਵੀਕ ਹੁੰਦੇ ਨੇ।
ਹਾਂ, ਤੇ ਕਿਉਂਕਿ ਇਹ ਤੀਜਾ ਫੰਕਸ਼ਨ ਹੈ, ਕਈ ਵਾਰ ਕੀ ਹੁੰਦਾ ਨਾ ਕਿ ਆਪਣੀ ਜਿਹੜੀ ਲਾਈਫ ਹੁੰਦੀ ਹੈ ਉੱਤੇ ਬਹੁਤ ਡਿਪੈਂਡ ਕਰਦਾ ਹੁੰਦਾ ਕਿ ਤੁਹਾਡਾ ਕਿਹੜਾ ਫੰਕਸ਼ਨ ਜ਼ਿਆਦਾ ਉੱਭਰ ਕੇ ਆਉਂਦਾ ਹੈ। ਕਈ ਵਾਰ ਇਹ ਹੋ ਸਕਦਾ ਹੈ ਕਿ ਇਹ ਫੀਲਿੰਗ ਜਿਹੜਾ ਦੂਜੇ ਨੰਬਰ ਦਾ ਫੰਕਸ਼ਨ ਸੀ ਉਹਨੂੰ ਬਹੁਤ ਜ਼ਿਆਦਾ ਪ੍ਰੈਕਟਿਸ ਨਹੀਂ ਕਰਦੇ ਜੇ ਆਪਣੇ ਆਸ-ਪਾਸ, ਇਹ ਇਹਨਾਂ ਦੇ ਆਸ-ਪਾਸ ਜਿਹੜੇ ਲੋਕ ਨੇ, ਇਹਨਾਂ ਦੇ ਫੈਮਿਲੀ ਮੈਂਬਰ ਨੇ, ਉਹ ਫੀਲਿੰਗ ਵਾਲੇ ਹੈ ਹੀ ਨਹੀਂ ਹੈਗੇ, ਕੋਈ ਵੀ ਨਹੀਂ ਹੈਗਾ, ਤਾਂ ਬਚਪਨ ਤੋਂ ਇਹ ਫੀਲਿੰਗ ਤੋਂ ਥੋੜਾ ਦੂਰ ਰਹੇ ਨੇ। ਤਾਂ ਇਹ ਵੀ ਹੋ ਸਕਦਾ ਕਿ ਇਹਨਾਂ ਦਾ ਪਹਿਲਾ ਤੇ ਤੀਜਾ ਫੰਕਸ਼ਨ ਆਪਸ 'ਚ ਕੰਬਾਈਨ ਹੋ ਜਾਣ, ਇੰਟਰੋਵਰਟ ਇੰਟਿਊਸ਼ਨ ਤੇ ਇੰਟਰੋਵਰਟ ਥਿੰਕਿੰਗ। ਜੇ ਇਹ ਦੋ ਚੀਜ਼ਾਂ ਸਟਰੋਂਗ ਹੋ ਜਾਣ ਇਹਨਾਂ ਦੀਆਂ, ਫੇਰ ਇਹ ਨਾ ਥੋੜਾ ਓਵਰ ਐਨਾਲਾਈਜ਼ ਕਰਨ ਲੱਗ ਜਾਂਦੇ ਨੇ ਚੀਜ਼ਾਂ ਨੂੰ, ਅੰਦਰ ਹੀ ਅੰਦਰ ਰਹਿਣਾ, ਮਤਲਬ ਆਪ ਹੀ ਸੋਚੀ ਜਾਣਾ ਤੇ ਫਿਰ ਆਪ ਹੀ ਉਹਨੂੰ ਐਨਾਲਾਈਜ਼ ਕਰ ਲੈਣਾ ਚੀਜ਼ ਨੂੰ ਤੇ ਉਹਨੂੰ ਸੱਚ ਮੰਨ ਲੈਣਾ, ਓਵਰ ਐਨਾਲਿਟੀਕਲ ਬਣ ਜਾਂਦੇ ਨੇ ਇਹ। ਜਿਹੜੇ ਕਹਿੰਦੇ ਨੇ ਨਾ, ਕਈ ਲੋਕ ਕਹਿੰਦੇ ਨੇ ਕਿ ਮੈਂ ਸੋਚਦਾ ਬਹੁਤ ਹਾਂ ਜੀ, ਮੈਂ ਓਵਰ ਥਿੰਕਿੰਗ ਕਰਦਾ ਬਹੁਤ ਜ਼ਿਆਦਾ, ਤੇ ਉਹ ਇਸ ਤਰੀਕੇ ਦਾ ਕੰਬੀਨੇਸ਼ਨ ਹੋ ਸਕਦਾ ਹੈ ਕਿ ਤੁਹਾਡਾ ਪਹਿਲਾ ਪੈਰਾਮੀਟਰ ਤੇ ਜਿਹੜਾ ਤੀਜਾ ਪੈਰਾਮੀਟਰ ਹੈ ਆਪਸ 'ਚ ਜੁੜ ਕੇ ਤੁਸੀਂ ਬਿਨਾਂ ਮਤਲਬ ਤੋਂ ਰਾਈ ਦਾ ਪਹਾੜ ਬਣਾਈ ਜਾਓ, ਸੋਚੀ ਜਾਓ ਚੀਜ਼ਾਂ ਨੂੰ, ਓਵਰ ਐਨਾਲਾਈਜ਼ ਕਰ ਲਓ, ਤੇ ਉਹ ਚੀਜ਼ ਤੋਂ ਥੋੜਾ ਬਚਣਾ ਚਾਹੀਦਾ ਹੈ। ਆਪਣਾ ਫੀਲਿੰਗ ਜਿਹੜਾ ਤੁਹਾਡਾ ਦੂਜੇ ਨੰਬਰ ਦਾ ਫੰਕਸ਼ਨ ਹੈ, ਉਹਨੂੰ ਥੋੜਾ ਬਾਹਰ ਲੈ ਕੇ ਆਣਾ, ਕਨੈਕਟ ਕਰਨਾ ਲੋਕਾਂ ਦੇ ਨਾਲ, ਉਹ ਥੋੜਾ ਜ਼ਰੂਰੀ ਹੋ ਜਾਂਦਾ ਹੈ ਇਹ ਪਰਸਨੈਲਿਟੀ ਟਾਈਪ ਨੂੰ ਬੈਲੈਂਸ ਬਣਾਉਣ ਦੇ ਲਈ, ਆਪਣੀ ਲਾਈਫ 'ਚ ਬੈਲੈਂਸ ਬਣਾਉਣ ਲਈ। ਹਾਂਜੀ, ਤੇ ਚੌਥਾ ਜਿਹੜਾ ਇਹਨਾਂ ਦਾ ਸਭ ਤੋਂ ਵੀਕੈਸਟ ਫੰਕਸ਼ਨ ਹੈਗਾ, ਉਹ ਹੈਗਾ ਐਕਸਟਰੋਵਰਟ ਸੈਂਸਿੰਗ।
ਲਾਸਟ।
ਮਤਲਬ ਇਹਨਾਂ ਨੂੰ ਜਿਹਨੂੰ ਕਹਿੰਦੇ ਨੇ ਨਾ ਕਿ ਹੁਣੀ ਇਸੇ ਟਾਈਮ ਮੂਮੈਂਟ 'ਚ ਰਹਿਣਾ, ਉਹ ਇਹਨਾਂ ਨੂੰ ਨਹੀਂ ਆਉਂਦਾ ਹੈਗਾ। ਉਹੀ ਇਹਨਾਂ ਨੂੰ ਮੁਸ਼ਕਿਲ ਆਉਂਦੀ ਹੈ ਇਸ ਚੀਜ਼ 'ਚ ਕਿ ਜੇ ਤੁਹਾਨੂੰ ਇਹਨਾਂ ਨੂੰ ਖੜੇ ਪੈਰ ਕੋਈ ਕੰਮ ਕਰਨ ਨੂੰ ਕਹਿ ਦੋ ਨਾ, ਤਾਂ ਉਹ ਤੋਂ ਭੱਜਦੇ ਨੇ ਇਹ।
ਹਮ ਹਮ
ਇਹਨਾਂ ਨੂੰ ਥੋੜੀ ਪਲੈਨਿੰਗ ਕਰਨੀ ਪੈਂਦੀ ਹੈ, ਥੋੜੇ ਪ੍ਰੈਕਟੀਕਲ ਜੇ ਨਹੀਂ ਹੁੰਦੇ ਹੈਗੇ।
ਹਮ
ਜੋ ਵੀ ਇਹਨਾਂ ਨੇ ਇੰਪਲੀਮੈਂਟ ਕਰਨਾ ਹੈ, ਇਹਨਾਂ ਨੂੰ ਕਾਫੀ ਪਲਾਨ ਕਰਕੇ ਇੰਪਲੀਮੈਂਟ ਕਰਨੀਆਂ ਪੈਂਦੀਆਂ ਨੇ ਇਹ ਚੀਜ਼ਾਂ। ਹੁਣ ਜੇ ਇਹਨਾਂ ਨੂੰ ਕਹਿ ਦੋ ਕਿ ਤੁਸੀਂ ਅੱਧੇ ਘੰਟੇ ਦਾ ਇੱਕ ਲੈਕਚਰ ਦੇ ਦਿਓ ਖੜੇ ਹੋ ਕੇ, ਇਹਨਾਂ ਦੇ ਅੰਦਰ ਸਾਰਾ ਗਿਆਨ ਹੁੰਦਾ ਹੈ, ਸਭ ਕੁਝ ਪਤਾ ਹੁੰਦਾ ਇਹਨਾਂ ਨੂੰ ਅੰਦਰ, ਪਰ ਜੇ ਇਹਨਾਂ ਨੂੰ ਤੁਸੀਂ ਖੜੇ ਕਰ ਦੋਗੇ ਕਿ ਤੁਸੀਂ ਅੱਧੇ ਘੰਟੇ ਦੇ ਅੰਦਰ ਅੰਦਰ ਹੀ ਬੋਲਣਾ ਹੈ, ਇਹ ਉਹਦੇ 'ਚ ਖਤਮ ਨਹੀਂ ਕਰ ਸਕਣਗੇ ਆਪਣੀ ਚੀਜ਼। ਇਹ 2-2 3-3 ਘੰਟੇ ਸ਼ਾਇਦ ਲਾ ਦੇਣ ਉਹ ਕੰਮ ਨੂੰ ਕਰਨ ਨੂੰ, ਲੰਬਾ ਲੰਬਾ ਖਿੱਚ ਲੈਣਗੇ। ਤਾਂ ਇਹਨਾਂ ਦੀ ਐਕਸਟਰੋਵਰਟ ਸੈਂਸਿੰਗ ਕਿ ਬਾਹਰ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਕਿਵੇਂ, ਆਪਣੀ ਸੋਚ ਨੂੰ ਕਿਵੇਂ ਜ਼ਾਹਿਰ ਕਰਨਾ ਹੈ, ਜਿਹਦੇ ਨਾਲ ਕਿ ਲੋਕ ਸਮਝ ਸਕਣ ਇਹਨਾਂ ਦੀ ਚੀਜ਼ਾਂ ਨੂੰ, ਇਹਨਾਂ ਨਾਲ ਰਿਲੇਟ ਕਰ ਸਕਣ, ਉਹ ਥੋੜੀ ਇਹਨਾਂ ਦੀ ਕਮਜ਼ੋਰੀ ਹੁੰਦੀ ਹੈ।
ਅੱਛਾ, ਇੱਕ ਹੋਰ ਮੈਂ ਦੱਸਾਂ ਕਿ ਜਿਵੇਂ ਕਿ ਕਹਿ ਲਓ ਕਿ ਕੋਈ ਕ੍ਰਿਟੀਸਾਈਜ਼ ਕਰਦਾ, ਕੋਈ ਇਹਨੂੰ ਪਤਾ ਲੱਗ ਜੇ ਕਿ ਕੋਈ ਚੁਗਲੀਆਂ ਕਰਦਾ, ਉਹਨੂੰ ਬਹੁਤ ਸੈਂਸਿਟਿਵ ਲੈ ਲੈਂਦੇ ਨੇ ਤੇ ਉਹਨੂੰ ਪਰਸਨਲੀ
ਹਾਂ, ਇਹ ਨਾ ਮਤਲਬ ਹਾਂ।
ਹਾਂ।
ਲੈ ਲੈਂਦੇ ਨੇ, ਆਪਣੇ ਤੇ ਲੈ ਲੈਂਦੇ ਨੇ, ਤੇ ਫਿਰ ਇਹ ਬੜੇ ਸੈਡ ਹੋ ਜਾਂਦੇ ਨੇ, ਉੱਥੋਂ ਡੀਮੋਟੀਵੇਟ ਹੋ ਜਾਂਦੇ ਨੇ ਕਿ ਮੇਰੀ ਚੁਗਲੀ ਕੀਤੀ ਕਿਸੇ ਨੇ, ਜਾਂ ਉਹਨੂੰ ਬਹੁਤ ਸੀਰੀਅਸ ਲੈ ਲੈਂਦੇ ਨੇ, ਲੈਟ it ਗੋ ਨਹੀਂ ਕਰ ਪਾਉਂਦੇ ਹੈਗੇ।
ਹੂੰ
ਹੂੰ
ਰਾਈਟ?
ਹੂੰ ਰਾਈਟ।
ਯਾ।
ਹਾਂ, ਪੁਰਾਣੀ ਪੁਰਾਣੀ ਯਾਦਦਾਸ਼ਤ, ਪਾਸਟ 'ਚ ਬਹੁਤ ਰਹਿੰਦੇ ਨੇ, ਪਾਸਟ ਨੂੰ ਉਧੇੜੀ ਜਾਣਗੇ, ਬਾਰ-ਬਾਰ ਪਾਸਟ ਨੂੰ ਯਾਦ ਕਰੀ ਜਾਣਗੇ ਤੇ ਇਹਦਾ ਇੱਕ ਇੰਪੈਕਟ ਆਂਦਾ।
ਹੂੰ ਹੂੰ
ਤੇ ਦੂਸਰਾ ਮੈਂ ਕਹਿ ਰਿਹਾ ਸੀ, ਜਿਹੜੀ ਤੁਸੀਂ ਗੱਲ ਕਹਿ ਰਹੇ ਸੀ ਨਾ ਕਿ ਇਹ ਉਹ ਨਹੀਂ ਹੈਗੇ, ਮਤਲਬ ਜਗਾੜੂ ਜੇ ਨਹੀਂ ਹੈਗੇ ਖੜੇ ਪੈਰ ਵਾਲੇ,
ਨਹੀਂ ਨਹੀਂ।
ਹੂੰ
ਜਿਵੇਂ ਨਾ ਖੜੇ ਪੈਰ ਦੇਖ ਰਿਹਾ ਮਾਹੌਲ ਕਿਵੇਂ, ਮਾਹੌਲ ਦੇ ਹਿਸਾਬ ਨਾਲ ਅਡੈਪਟ ਕਰ ਲਾਂ, ਉਹ ਨਹੀਂ ਹੈਗੇ। ਇਹ ਸਲੋ ਮੋਸ਼ਨ ਜੀ ਨੇ, ਮਤਲਬ ਇਹਨਾਂ ਨੇ ਆਪਣੀ ਉਹ ਧੁਨ ਆ, ਜਿੰਨੇ ਮਰਜ਼ੀ ਬਾਹਰ ਜੋ ਮਰਜ਼ੀ ਹੋਈ ਚੱਲੇ, ਆਪਾਂ ਸਾਰੇ ਕਵਾਂਗੇ ਯਾਰ ਬੰਦੇ ਨੂੰ ਪਤਾ ਕਿਉਂ ਨਹੀਂ ਲੱਗ ਰਿਹਾ, ਇਹਨੇ ਆਪਣੀ ਧੁਨ 'ਚ ਹੀ ਚੱਲਣਾ ਇਹਨੇ।
ਹੂੰ
ਤੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਆਸ-ਪਾਸ ਦਾ ਸਿਸਟਮ ਚੇਂਜ ਹੋ ਚੁੱਕਿਆ ਸਾਰਾ ਕੁਝ।
ਹੂੰ
ਇਹਨਾਂ ਨੇ ਉਹੀ ਪੈਟਰਨ, ਉਹੀ ਸਟਾਈਲ, ਉਸੇ ਸਪੇਸ ਤੇ ਆਪਣਾ ਜਿਵੇਂ ਕੰਮ ਕਰਨਾ ਉਵੇਂ ਹੀ ਕਰਦੇ ਰਹਿਣਗੇ ਹਮੇਸ਼ਾ।
ਹੂੰ
ਇਹ ਕਦੀ ਖੜੇ ਪੈਰ ਐਡਜਸਟ ਨਹੀਂ ਕਰਨਗੇ ਇੱਕਦਮ ਕਿ ਆਪਾਂ ਜਿਵੇਂ ਨਾਰਮਲ ਲੋਕ ਨੇ ਨਾ, ਰਿਫਲੈਕਟਿਵ, ਰਿਫਲੈਕਸ਼ਨਸ ਮਾੜੀਆਂ ਨੇ, ਮਤਲਬ ਮੰਨ ਕੇ ਚਲੋ ਰਿਫਲੈਕਟਿਵ ਨਹੀਂ ਹੈਗੇ, ਜੋ ਇੱਕ ਪੈਟਰਨ ਬਣਾ ਲਿਆ ਉਸੇ ਪੈਟਰਨ 'ਚ ਇਹਨਾਂ ਨੇ ਉਸੇ ਸਪੀਡ ਤੇ ਉਵੇਂ ਹੀ ਕਰਦੇ ਰਹਿਣਾ।
ਹੂੰ ਹਾਂ।
ਤਾਂ ਇਹ ਲੱਗਦੇ ਨੇ ਆਊਟ ਆਫ ਟੱਚ ਜਿਹੇ ਲੱਗਦੇ ਨੇ ਆਸ-ਪਾਸ ਦੇ ਲੋਕਾਂ ਦੇ ਵਿੱਚ, ਵੱਖਰੇ ਜਿਹੇ ਲੱਗਦੇ ਨੇ, ਕੰਮ ਕਰਨ ਦਾ ਤਰੀਕਾ ਵੱਖਰਾ ਜਿਹਾ ਹੋਊਗਾ ਇਹਨਾਂ ਦਾ।
ਅੱਛਾ, ਤੇ ਫਿਰ ਆਪਾਂ ਹੁਣ ਇਹਨਾਂ ਦੇ ਨਾ ਦੇਖਦੇ ਹਾਂ ਕਿ ਇਹਨਾਂ ਦੀ <clears throat> ਬਣਦੀ ਕਿਹਦੇ ਕਿਹਦੇ ਨਾਲ ਹੈ, ਕਿਸ ਟਾਈਪ ਦੇ ਫੰਕਸ਼ਨਸ ਦੇ ਨਾਲ ਇਹਨਾਂ ਦੀ ਠੀਕ ਠਾਕ ਬਣਦੀ ਹੈ। ਤਾਂ ਇਹਨਾਂ ਦੀ ਉਹਨਾਂ ਦੇ ਨਾਲ ਬਣੂਗੀ ਜਿਨ੍ਹਾਂ ਦਾ ਇੰਟਿਊਸ਼ਨ ਵਿੱਚ ਆਉਂਦੀ ਹੈ ਨਾਲ, ਐਨ ਫੈਕਟਰ ਵਿੱਚ ਆਉਂਦਾ ਹੈ ਮੋਸਟਲੀ, ਹੈ ਨਾ। ਤੇ ਉਹ ਹੈਗੀਆਂ ਨੇ ਤਿੰਨ ਪਰਸਨੈਲਿਟੀ ਟਾਈਪ, ਸੌਰੀ, ਇੰਟਿਊਸ਼ਨ ਆਉਂਦਾ ਹੈ ਕਿਉਂਕਿ ਇੰਟਿਊਸ਼ਨ ਇਹਨਾਂ ਦਾ ਪਹਿਲਾ ਕੋਗਨੀਟਿਵ ਫੰਕਸ਼ਨ ਹੈ। ਜਿਨ੍ਹਾਂ ਦਾ ਵੀ ਇੰਟਿਊਸ਼ਨ ਪਹਿਲਾ ਮੇਨ ਡਰਾਈਵਰ ਫੰਕਸ਼ਨ ਹੈਗਾ, ਉਹਨਾਂ ਦੇ ਨਾਲ ਇਹਨਾਂ ਦੀ ਠੀਕ ਠਾਕ ਬਣਦੀ ਹੈ। ਉਹ ਹੈਗੇ ਨੇ ਤਿੰਨ ਪਰਸਨੈਲਿਟੀ ਟਾਈਪ, ENFP, ENTP ਤੇ INTJ। ਇਹਨਾਂ ਨਾਲ ਇਹਨਾਂ ਦੀ ਖੜੇ ਪੈਰ, ਮਤਲਬ ਬਿਨਾਂ ਕੋਈ ਐਫਰਟ ਲਾਏ, ਬਿਨਾਂ ਕੋਈ ਖਾਸ ਕੋਸ਼ਿਸ਼ ਕੀਤੇ ਠੀਕ ਠਾਕ ਬਣ ਜਾਂਦੀ ਹੈ। ਤੇ ਹੋਰ ਇਹਨਾਂ ਦੀ ਕਿਹਨਾਂ ਨਾਲ ਬਣੇਗੀ? ਜਿਨ੍ਹਾਂ 'ਚ ਚਾਰੋਂ ਕੋਗਨੀਟਿਵ ਫੰਕਸ਼ਨ ਹੈਗੇ ਨੇ, ਪਰ ਉੱਤੇ ਥੱਲੇ ਹੋਣ, ਭਾਵਾਂ ਦੀ 1 2 3 4 ਨੰਬਰ ਦੀ ਜਗ੍ਹਾ ਤੇ ਉਲਟੀ ਸਿੱਧੇ ਆਰਡਰ 'ਚ ਹੋਣ। ਉਹ ਹੈਗੇ ਨੇ ENFJ, ISTP ਤੇ ESTP। ਤੇ ਇਹ ਜਿਹੜੀ 6 ਪਰਸਨੈਲਿਟੀ ਟਾਈਪ ਨੇ, ਉਹਦੇ ਨਾਲ ਇਹਨਾਂ ਦੀ ਬੜੀ ਅੱਛੇ ਤਰੀਕੇ ਨਾਲ ਜਾਂ ਸੋਹਣੇ ਤਰੀਕੇ ਨਾਲ ਬਿਨਾਂ ਕੋਈ ਖਾਸ ਕੋਸ਼ਿਸ਼ ਕੀਤੇ ਉਹਨਾਂ ਦੀ ਬਣ ਜਾਂਦੀ ਹੈ। ਹਾਂਜੀ, ਤੇ ਜੇ ਆਪਾਂ ਕਹੀਏ ਕਿ ਜਿਹੜੇ ਇਹਨਾਂ ਦੇ ਬਿਲਕੁਲ ਆਪੋਜ਼ਿਟ ਵਾਲੇ ਨੇ, ਜਿਨ੍ਹਾਂ ਨਾਲ ਇਹਨਾਂ ਦੇ ਫੰਕਸ਼ਨ ਬਿਲਕੁਲ ਰਿਲੇਟ ਨਹੀਂ ਕਰਦੇ ਹੈਗੇ, ਉਹ ਹੋਣਗੇ ਜਿਹਦੇ ਮਿਡਲ ਦੇ ਵਿੱਚ S ਤੇ T ਹੈ, ਸੈਂਸਿੰਗ ਤੇ ਥਿੰਕਿੰਗ ਵਾਲੇ ਲੋਕ ਨੇ। ਉਹ ਦੋ ਟਾਈਪ ਦੇ ਨੇ, ISTJ ਤੇ ESTJ। ਇਹ ਦੋਵਾਂ ਦੇ ਨਾਲ ਥੋੜੀ ਮੁਸ਼ਕਿਲ ਆਉਂਦੀ ਹੈ, ਪਰ ਉਹੀ ਗੱਲ ਆ ਜਾਂਦੀ ਹੈ ਜਿਵੇਂ ਓਵਰ ਦਾ ਟਾਈਮ, ਜਿਵੇਂ ਆਪਣੀ ਉਮਰ ਵੱਧਦੀ ਹੈ, ਆਪਾਂ ਆਪਣੇ ਕੋਗਨੀਟਿਵ ਜਿਹੜੇ ਫੰਕਸ਼ਨਸ ਨੇ, ਜਿਹੜੇ ਕਮਜ਼ੋਰ ਵਾਲੇ ਕੋਗਨੀਟਿਵ ਫੰਕਸ਼ਨਸ ਨੇ, ਉਹਨਾਂ ਤੇ ਵੀ ਆਪਾਂ ਜੇ ਕੰਮ ਕਰਨਾ ਚਾਹੀਏ ਕਰ ਸਕਦੇ ਹਾਂ। ਹੌਲੀ ਹੌਲੀ ਉਹ ਵੀ ਉੱਭਰ ਕੇ ਆ ਸਕਦੇ ਨੇ। ਤਾਂ ਇਹ ਨਹੀਂ ਕਹਿੰਦੇ ਕਿ ਬਿਲਕੁਲ ਹੀ ਇੱਕ ਦੂਜੇ ਦੇ ਦੁਸ਼ਮਣ ਹੁੰਦੇ ਨੇ, ਰਲ ਹੀ ਨਹੀਂ ਸਕਦੇ ਹੈਗੇ। ਫਿਰ ਵੀ ਕਿਤੇ ਨਾ ਕਿਤੇ ਇੱਕ ਸੈਂਟਰ ਪੁਆਇੰਟ ਦੇ ਵਿੱਚ ਆਪਾਂ ਮਿਲ ਕੇ ਆਪਣੀ ਜ਼ਿੰਦਗੀ ਠੀਕ ਠਾਕ ਕੱਢ ਸਕਦੇ ਹਾਂ ਸਾਰਿਆਂ ਦੇ ਨਾਲ। ਹਾਂਜੀ, ਤੇ ਸ਼ਮੀ ਦੀਦੀ, ਫਿਰ ਤੁਸੀਂ ਸਾਨੂੰ ਅੱਗੇ ਹੁਣ ਦੱਸੋ ਕਿ ਇਹਨਾਂ ਦੇ ਪ੍ਰੋਫੈਸ਼ਨਸ ਕਿਹੜੇ ਕਿਹੜੇ ਚ ਜਾ ਸਕਦੇ ਨੇ ਇਹ?
ਜੇ ਆਪਾਂ ਪ੍ਰੋਫੈਸ਼ਨਸ ਦੀ ਗੱਲ ਕਰੀਏ, ਇਹ ਬੜੇ ਅੱਛੇ ਥੈਰੇਪਿਸਟ ਹੁੰਦੇ ਨੇ, ਰਾਈਟ? ਤੇ ਸਾਈਕੋਲੋਜਿਸਟ ਹੋ ਗਏ, ਕਾਉਂਸਲਰਸ ਹੋ ਗਏ, ਕਾਉਂਸਲਰਸ ਬਹੁਤ ਅੱਛੇ ਹੁੰਦੇ ਨੇ, ਸੋਸ਼ਲ ਵਰਕਰਸ ਹੋ ਗਏ, ਫਿਰ ਟੀਚਰਸ ਵੀ ਅੱਛੇ ਹੁੰਦੇ ਨੇ, ਟੀਚਰਸ ਵੀ ਅੱਛੇ ਹੁੰਦੇ ਨੇ, ਯੋਗਾ ਇੰਸਟ੍ਰਕਟਰ ਬਣ ਜਾਂਦੇ ਨੇ ਕਈ, ਰਾਈਟ?
ਹਮ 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 ਹਮ।
ਤੇ ਸਪਿਰਚੁਅਲ ਲੀਡਰਸ ਵੀ ਬਣ ਜਾਂਦੇ ਨੇ ਯਾ ਤੇ ਹੈਲਥ ਕੇਅਰ ਦੇ ਵਿੱਚ ਜਿਵੇਂ ਨਰਸਿੰਗ ਪ੍ਰੋਫੈਸ਼ਨ ਜਾਂ ਮੈਡੀਸਨ ਪ੍ਰੋਫੈਸ਼ਨ, ਇਦਾਂ ਦਾ ਪ੍ਰੋਫੈਸ਼ਨ ਇਹਨਾਂ ਨੂੰ ਕਾਫੀ ਸੂਟ ਕਰਦਾ।
ਚਲੋ ਜੀ, ਠੀਕ ਹੈ ਜੀ।
ਹਾਂਜੀ।
ਤੇ ਹੋਰ ਆਪਾਂ ਕਿਹਦੇ ਬਾਰੇ ਗੱਲ ਕਰਦੇ ਹੁੰਦੇ ਆ?
ਪੇਰੈਂਟਿੰਗ, ਪੇਰੈਂਟਸ, ਹਾਂ,
ਪੇਰੈਂਟਿੰਗ। ਹਮ।
ਤੇ
ਪੇਰੈਂਟ ਇਹ ਕਿੱਦਾਂ ਲੱਗਦਾ, ਕਿੱਦਾਂ ਦੇ ਹੋਣਗੇ ਇਹ ਪੇਰੈਂਟਸ?
ਪੇਰੈਂਟਸ ਤਾਂ ਕੇਅਰਿੰਗ ਹੋਣਗੇ ਕਿਉਂਕਿ ਫੀਲਿੰਗ ਵਾਲੇ ਨੇ, ਤਾਂ ਪੇਰੈਂਟਸ ਬੜੇ ਕੇਅਰਿੰਗ ਪੇਰੈਂਟਸ ਹੋਣਗੇ ਤੇ ਆਪਣੇ ਆਪ ਨੂੰ ਪਿੱਛੇ ਰੱਖਣਗੇ।
ਹਮ
ਬਲੀਦਾਨ ਦੇਣ ਵਾਲੇ ਪੇਰੈਂਟ ਹੁੰਦੇ ਨੇ ਕਿ ਹਮੇਸ਼ਾ ਬਲੀਦਾਨ ਦੇ ਦੇਣਾ, ਦੂਸਰੇ ਦਾ ਸੋਚਣਾ, ਹਨਾ, ਪਹਿਲਾਂ ਬੱਚਿਆਂ ਬਾਰੇ ਸੋਚਣਾ, ਆਸ-ਪਾਸ ਵਾਲੇ ਬਾਰੇ ਪਹਿਲਾਂ ਸੋਚਣਾ ਤੇ ਆਪਣੇ ਤੇ ਨਾ ਮਤਲਬ ਕਾਫੀ ਇਹ ਉਲਟਾ ਇਹਦਾ ਨੁਕਸਾਨ ਹੋ ਜਾਂਦਾ ਇਹਨਾਂ ਨੂੰ, ਮਿਸਯੂਜ਼ ਵੀ ਹੋ ਜਾਂਦੇ ਨੇ ਤੇ ਆਪਣਾ ਬਾਹਲੀ ਕੇਅਰ ਨਹੀਂ ਕਰਦੇ ਤੇ ਬਰਨ ਆਊਟ ਵਰਡ ਹੁੰਦਾ ਇੱਕ ਯੂਜ਼ ਹੁੰਦਾ ਇਹਨਾਂ ਵਾਸਤੇ, ਬਰਨ ਆਊਟ ਬਹੁਤ ਹੁੰਦੇ ਨੇ ਕਹਿੰਦੇ ਲੋਕ।
ਹਮ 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 ਹੂੰ ਹੂੰ ਜ਼ਿਆਦਾ ਕਰ ਦਿੰਦੇ ਨੇ ਕੰਮ, ਮਤਲਬ ਜਿਹੜਾ ਦੂਜਾ ਕਹਿੰਦਾ ਹੈ, ਦੂਜੇ ਨੂੰ ਖੁਸ਼ੀ ਦੇਣ ਵਾਸਤੇ ਆਪਣੇ ਆਪ ਨੂੰ ਪਿੱਛੇ ਰੱਖ ਕੇ ਕਰੀ ਜਾਣਗੇ, ਕਰੀ ਜਾਣਗੇ ਤੇ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਣਾ ਜਾਂ ਆਪਣੀ ਮੈਂਟਲ ਹੈਲਥ ਦਾ ਧਿਆਨ ਥੋੜਾ ਬਾਅਦ ਚ ਕਰਦੇ ਨੇ, ਇਹ ਦੂਜਿਆਂ ਬਾਰੇ ਜ਼ਿਆਦਾ ਸੋਚਦੇ ਨੇ।
ਹਮ।
ਇਸ ਕਰਕੇ ਇਹ ਓਵਰ ਐਗਜ਼ੌਸਟ ਹੋ ਸਕਦੇ ਨੇ, ਕੰਮ ਕਰਦੇ ਕਰਦੇ ਜ਼ਿਆਦਾ ਕਰ ਦਿੰਦੇ ਨੇ।
ਤੇ ਇਹ ਪੇਰੈਂਟ ਇਹ ਸੋਚਣਗੇ ਕਿ ਸਾਡੇ ਬੱਚੇ ਮੈਨਕਾਈਂਡ ਲਈ ਕੋਈ ਅੱਛਾ ਕੰਮ ਕਰਨ, ਜਿਵੇਂ ਇਦਾਂ ਦੇ ਬੱਚੇ ਇਦਾਂ ਤਰੀਕੇ ਨਾਲ ਰੇਜ਼ ਕਰਦੇ ਨੇ, ਅੱਛੀਆਂ ਆਦਤਾਂ ਸਿਖਾਉਂਦੇ ਨੇ ਕਿ ਜੋ ਸੁਸਾਇਟੀ ਲਈ ਵਧੀਆ ਹੈਗਾ, ਰਾਈਟ?
ਹਾਂ
ਤੇ ਜਿਹੜਾ ਵੀ ਕਹਿੰਦੇ ਸਿਖਾਉਂਦੇ ਨੇ, ਉਹ ਕਹਿੰਦੇ ਵੀ ਵੈਲ ਡਨ, ਜੋ ਵੀ ਕੰਮ ਖਤਮ ਕਰੇ ਸਾਡਾ ਬੱਚਾ ਵਧੀਆ ਤਰੀਕੇ ਨਾਲ ਖਤਮ ਕਰੇ, ਰਾਈਟ?
ਹਾਂ।
ਉਸ ਤਰੀਕੇ ਨਾਲ ਰੇਜ਼ ਕਰਦੇ ਨੇ।
ਇਹਨਾਂ ਨੂੰ ਇਹ ਬੜਾ ਹੁੰਦਾ ਹੈ ਕਿ ਆਉਣ ਵਾਲੀ ਦੁਨੀਆ ਦੇ ਵਿੱਚ ਅਸੀਂ ਕੰਟਰੀਬਿਊਟ ਚੰਗੇ ਤਰੀਕੇ ਨਾਲ
ਬਹੁਤ ਹੀ
ਹਮ
ਕਰੀਏ, ਚੰਗੇ ਇਨਸਾਨ ਬਣਾਈਏ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ।
ਤਾਂ ਇਹ ਭਾਵੇਂ ਦੀ ਆਪਦੇ ਬੱਚੇ ਹੋਣ ਜਾਂ ਫਿਰ ਇਹ ਜਿਹੜੇ ਵੀ ਪ੍ਰੋਫੈਸ਼ਨ 'ਚ ਕੰਮ ਕਰ ਰਹੇ ਨੇ, ਇਹਨਾਂ ਦੀ ਟੀਮ ਹੋਵੇ, ਉਹਨਾਂ ਨੂੰ ਇਸੀ ਚੀਜ਼ ਵਾਸਤੇ ਮੋਟੀਵੇਟ ਕਰਦੇ ਰਹਿੰਦੇ ਨੇ, ਤੁਸੀਂ ਚੰਗੇ ਇਨਸਾਨ ਬਣੋ, ਤੁਸੀਂ ਚੰਗੇ ਇਨਸਾਨ ਬਣੋ।
ਹਮ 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 ਹਮ
ਕਹਿੰਦੇ ਨੇ ਨਾ, ਕਈ ਲੋਕ ਕਹਿੰਦੇ ਨੇ ਵੀ ਉਹਨਾਂ ਨੂੰ ਪੁੱਛੋ ਵੀ ਤੁਸੀਂ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਹੋ, ਉਹ ਕਹਿਣਗੇ ਜੀ ਜੋ ਮਰਜ਼ੀ ਬਣਨ, ਬਸ ਚੰਗੇ ਇਨਸਾਨ ਬਣਨ, ਸਾਨੂੰ ਤਾਂ ਇਹ ਚੀਜ਼ ਤੋਂ ਮਤਲਬ ਹੈ।
ਹਮ।
ਤੇ ਮੋਸਟਲੀ ਇਸ ਟਾਈਪ ਦੇ ਲੋਕ ਹੁੰਦੇ ਨੇ ਉਹ, ਜੋ ਕਿ ਜਿਨ੍ਹਾਂ ਦਾ ਮੇਨ ਮੋਟਿਵ ਇਹ ਹੁੰਦਾ ਕਿ ਦੁਨੀਆ ਸੋਹਣੀ ਬਣ ਜੇ, ਚੰਗੀ ਬਣ ਜੇ, ਇੱਕ ਦੂਜੇ ਦੀ ਕੇਅਰ ਕਰਨ ਵਾਲੀ ਬਣ ਜੇ ਦੁਨੀਆ। ਉਹਨਾਂ ਨੂੰ ਇਹ ਚੀਜ਼ ਨਾਲ ਬੜੀ ਖੁਸ਼ੀ। ਤੇ ਇਹਦੇ ਨਾਲ ਹੀ ਆਪਣੀ ਇਹ ਖਤਮ ਹੁੰਦੀ ਹੈ INFJ, ਤੇ ਫਿਰ ਅਗਲੀ ਵਾਰ ਆਪਾਂ ਨੈਕਸਟ ਟਾਈਪ ਲੈ ਕੇ ਆਉਂਦੇ ਹਾਂ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।